ਹਮੀਰਪੁਰ ਲਈ ਤੁਸੀਂ ਹੁਣ ਤੱਕ ਕਿਹੜੇ-ਕਿਹੜੇ ਵੱਡੇ ਪ੍ਰੋਜੈਕਟ ਕੀਤੇ ਹਮੀਰਪੁਰ ਜਾਂ ਖਾਸ ਕਰਕੇ ਹਿਮਾਚਲ ਲਈ?
ਜੇ ਮੈਂ ਹਮੀਰਪੁਰ ਸੰਸਦੀ ਖੇਤਰ ਦੀ ਗੱਲ ਕਰਾਂ
ਜੀ
ਤਾਂ ਸਵਾਸਥ ਦੇ ਖੇਤਰ 'ਚ, ਹੈਲਥ ਦੇ ਖੇਤਰ 'ਚ ਅਸੀਂ ਏਮਸ ਹਸਪਤਾਲ ਸਤਾਰਾਂ ਸੌ ਬਾਹਠ ਕਰੋੜ ਰੁਪਏ ਦਾ ਬਣਾਇਆ, ਸੱਤ ਸੌ ਤੋਂ ਜ਼ਿਆਦਾ ਬਿਸਤਰ ਦਾ ਹਸਪਤਾਲ ਹੈ ਤੇ ਇਸ ਤੋਂ ਇਲਾਵਾ ਪੀਜੀਆਈ ਦਾ ਹਸਪਤਾਲ ਪੰਜ ਸੌ ਕਰੋੜ ਰੁਪਏ ਦੀ ਲਾਗਤ ਤੋਂ ਊਨਾ 'ਚ ਬਣ ਰਿਹਾ ਹੈ।
ਜੀ।
ਤਿੰਨ ਸੌ ਬਿਸਤਰ ਦਾ ਹਸਪਤਾਲ ਹਮੀਰਪੁਰ 'ਚ ਨਵਾਂ ਬਣਾਇਆ ਹੈ। ਹਰ ਜ਼ਿਲ੍ਹੇ ਦੇ ਵਿੱਚ ਹਮੀਰਪੁਰ, ਊਨਾ, ਬਿਲਾਸਪੁਰ ਜੱਚਾ ਬੱਚਾ ਹਸਪਤਾਲ, ਮਦਰ ਐਂਡ ਚਾਈਲਡ ਹਸਪੀਟਲ ਬਣਾਇਆ।
ਲੰਮੇ ਸਮੇਂ ਤੋਂ ਇਹ ਵੀ ਦੋਸ਼ ਲੱਗਦੇ ਰਹੇ ਨੇ ਕਿ ਦੇਸ਼ ਦੇ ਵਿੱਚ ਬੋਲਣ ਦੀ ਆਜ਼ਾਦੀ ਹੈ ਜਿਹੜੀ ਉਹ ਦਿਨੋਂ ਦਿਨ ਖਤਮ ਕੀਤੀ ਜਾ ਰਹੀ ਹੈ।
ਤੁਸੀਂ ਜੋ ਸਵਾਲ ਪੁੱਛ ਰਹੇ ਹੋ ਕੌੜੇ ਤੋਂ ਕੌੜਾ, ਮੈਂ ਉਹਦਾ ਸਿੱਧਾ ਸਿੱਧਾ ਜਵਾਬ ਦੇ ਰਿਹਾ।
ਜਿਹੜਾ ਇੰਡੀਆ ਗੱਠਜੋੜ ਹੈ ਉਹ ਇਹ ਵੀ ਦੋਸ਼ ਕਿਉਂ ਲਾਉਂਦੇ ਨੇ ਤੁਹਾਡੇ ਤੇ ਕਿ ਰਾਖਵਾਂਕਰਨ ਦੇ ਖਿਲਾਫ ਹੈ BJP ਸਰਕਾਰ?
ਮੋਦੀ ਜੀ ਨੇ ਨਾ ਕੋਈ ਧਰਮ ਦੇ ਨਾਮ ਤੇ ਰਾਜਨੀਤੀ ਕੀਤੀ, ਨਾ ਕੋਈ ਧਰਮ ਦੇ ਨਾਮ ਤੇ ਕੋਟਾ ਦਿੱਤਾ। ਅਸੀਂ ਤਾਂ ਗਰੀਬ ਦਾ ਕਲਿਆਣ ਕੀਤਾ, ਚਾਹੇ ਮੁਸਲਮਾਨ ਸੀ ਚਾਹੇ ਹਿੰਦੂ ਸੀ। ਪੱਕੇ ਮਕਾਨ ਮਿਲੇ, ਰਸੋਈ ਗੈਸ ਦੇ ਸਿਲੰਡਰ ਮਿਲੇ, ਪਾਣੀ ਮਿਲਿਆ, ਚੁੱਲ੍ਹਾ ਮੁਫਤ 'ਚ ਮਿਲਿਆ, ਦਵਾਈ ਮੁਫਤ 'ਚ ਮਿਲੀ, ਅਨਾਜ ਮੁਫਤ 'ਚ ਮਿਲਿਆ। ਅਸੀਂ ਨਹੀਂ ਕਿਹਾ ਤੁਸੀਂ ਹਿੰਦੂ ਹੋ, ਸਿੱਖ ਹੋ, ਈਸਾਈ ਹੋ, ਮੁਸਲਮਾਨ ਹੋ। ਜਿਹੜਾ ਗਰੀਬ ਸੀ ਉਹਨੂੰ ਮਿਲਿਆ। ਲੇਕਿਨ ਇਹ ਲੋਕੀ ਕਾਂਗਰਸ ਦੇ ਤੇ ਵਿਪਕਸ਼ ਇਹ ਤੁਸ਼ਟੀਕਰਨ ਦੀ ਰਾਜਨੀਤੀ ਕਰਦੇ ਨੇ, ਜਾਤੀ ਦੇ ਨਾਮ ਤੇ, ਧਰਮ ਦੇ ਨਾਮ ਤੇ ਵੰਡਦੇ ਨੇ। ਅਸੀਂ ਤਾਂ ਸਬਕਾ ਸਾਥ ਸਬਕਾ ਵਿਕਾਸ ਕਰਦੇ ਹਾਂ।
ਇੰਡੀਆ ਗੱਠਜੋੜ ਦਾ ਇਹ ਕਹਿਣਾ ਹੈ ਕਿ ਜੇ ਇਸ ਵਾਰ BJP ਸਰਕਾਰ ਫਿਰ ਸੱਤਾ 'ਚ ਆਉਂਦੀ ਹੈ, ਫਿਰ ਤਾਂ ਉਸ ਤੋਂ ਬਾਅਦ BJP ਨੇ ਵੋਟਾਂ ਨਹੀਂ ਪੈਣ ਦੇਣੀਆਂ, ਇੱਥੇ ਤਾਨਾਸ਼ਾਹ ਰਾਜ ਹੋ ਜਾਣਾ।
ਨਰਿੰਦਰ ਮੋਦੀ ਸਰਕਾਰ ਦਸ ਸਾਲ ਹੋ ਗਏ ਨੇ, ਹਰ ਰਾਜੇ ਦੇ ਚੁਣਾਵ ਹੋਏ ਨੇ, ਹਰ ਕਾਰਪੋਰੇਸ਼ਨ, ਜ਼ਿਲ੍ਹਾ ਪਰਿਸ਼ਦ ਸਾਰਿਆਂ ਦੇ ਚੁਣਾਵ ਹੋਏ। ਜਿੱਥੇ ਕਸ਼ਮੀਰ 'ਚ ਕਦੇ ਪੰਚਾਇਤ ਦੇ ਚੁਣਾਵ ਨਹੀਂ ਹੋਏ, ਅਸੀਂ ਉੱਥੇ ਵੀ ਚੁਣਾਵ ਕਰਵਾਏ। ਡੀਡੀਸੀ ਦੇ ਚੁਣਾਵ ਜਿਹੜੇ ਬੀਡੀਸੀ ਵਗੈਰਾ ਚੁਣੇ ਜਾਂਦੇ ਨੇ, ਉੱਥੇ ਉਹ ਵੀ ਚੁਣਾਵ ਕਰਵਾਏ ਨੇ। ਇਹ ਮੋਦੀ ਜੀ ਨੇ ਜਿਹੜੇ ਦੋ ਹਜ਼ਾਰ ਇੱਕ ਤੋਂ ਲੈ ਕੇ ਚੌਦਾਂ ਤੱਕ ਮੁੱਖ ਮੰਤਰੀ ਰਹੇ, ਚੌਦਾਂ ਤੋਂ ਚੌਵੀ ਤੱਕ ਪ੍ਰਧਾਨ ਮੰਤਰੀ ਰਹੇ, ਔਰ ਵੋਟਾਂ ਨਾਲ ਹੀ ਜਿੱਤ ਕੇ ਆਏ ਨੇ, ਲੋਕਾਂ ਦਾ ਦਿਲ ਜਿੱਤ ਕੇ ਆਏ ਨੇ। ਉਹ ਕਿਉਂ ਇਹੋ ਜਿਹਾ ਕਰਨਗੇ?
ਔਰ ਇੱਕ ਇਹ ਦੋਸ਼ ਹੈ ਕਿ ਚੁਣੀਆਂ ਹੋਈਆਂ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੂੰ ਖਰੀਦੋ ਫਰੋਖਤ ਕਰਕੇ ਉਹਨਾਂ ਨੂੰ BJP ਤੋੜਦੀ ਹੈ।
ਅੱਸੀ ਸਰਕਾਰਾਂ ਬਰਖਾਸਤ ਕਾਂਗਰਸ ਨੇ ਕੀਤੀਆਂ, ਅੱਸੀ ਸਰਕਾਰਾਂ। ਭਾਰਤੀ ਜਨਤਾ ਪਾਰਟੀ ਨੇ ਕੋਈ ਸਰਕਾਰ ਬਰਖਾਸਤ ਨਹੀਂ ਕੀਤੀ। ਕਾਂਗਰਸ ਦੇ ਆਪਣੇ ਕੰਮਕਾਜ ਤੋਂ ਲੋਕੀ ਤ੍ਰਸਤ ਹੋ ਕੇ ਮੱਧ ਪ੍ਰਦੇਸ਼ ਉਹਨਾਂ ਦੀ ਸਰਕਾਰ ਛੱਡ ਕੇ ਆਏ। ਜੇ ਅਸੀਂ ਗਲਤ ਕੰਮ ਕੀਤਾ ਹੁੰਦਾ ਤਾਂ ਮੱਧ ਪ੍ਰਦੇਸ਼ ਸਾਡੀ ਵਾਪਸ ਸਰਕਾਰ ਨਹੀਂ ਬਣਦੀ। ਸਾਲ 'ਚ ਹੀ ਉਹਨਾਂ ਦੀ ਸਰਕਾਰ ਤੋਂ ਦੁਖੀ ਹੋ ਗਏ ਲੋਕੀ, ਹੋਏ ਕਿ ਨਹੀਂ ਹੋਏ? BJP ਨੇ ਫਿਰ ਸਰਕਾਰ ਬਣਾਈ ਕਿ ਨਹੀਂ ਬਣਾਈ?
ਈਡੀ ਦਾ ਦੁਰਉਪਯੋਗ ਹੈ ਜਿਹੜਾ BJP ਕਰ ਰਹੀ ਹੈ ਵਿਰੋਧੀ ਤੇ ਵਿਰੋਧੀ ਧਿਰ ਦੇ ਜਿੰਨੇ ਵੀ ਲੀਡਰ ਨੇ, ਵੱਡੇ ਲੀਡਰ ਨੇ, ਉਹਨਾਂ ਨੂੰ ਡਰਾਉਣ ਵਾਸਤੇ, ਔਰ ਖਾਸ ਕਰਕੇ ਇਹ ਦੋਸ਼ ਨੇ ਕਿ ਅਰਵਿੰਦ ਕੇਜਰੀਵਾਲ ਨੂੰ ਇਸ ਕਰਕੇ ਜੇਲ੍ਹ 'ਚ ਪਾਇਆ ਇਲੈਕਸ਼ਨ ਕੋਡ ਤੋਂ ਬਾਅਦ ਤਾਂ ਕਿ ਉਹ ਚੋਣ ਪ੍ਰਚਾਰ ਨਾ ਕਰ ਸਕਣ।
ਇਹ ਸਾਰੇ ਇੱਕ ਪਾਰਟੀ ਦੇ ਨੇਤਾ ਜੇਲ੍ਹ 'ਚ ਨੇ, ਮੰਤਰੀ। ਇਹ ਹਿੰਦੁਸਤਾਨ ਨੇ ਕਦੇ ਇਹੋ ਜਿਹੀ ਬੇਸ਼ਰਮ ਸਰਕਾਰ ਤੇ ਇਹੋ ਜਿਹੀ ਭ੍ਰਸ਼ਟ ਸਰਕਾਰ ਨਹੀਂ ਦੇਖੀ ਜਿਹੜੀ ਜੇਲ੍ਹ 'ਚ ਅੱਧੀ ਸਰਕਾਰ ਬੈਠੀ ਹੋਵੇ, ਜਿਹਦਾ ਮੁੱਖ ਮੰਤਰੀ, ਉਪ ਮੁੱਖ ਮੰਤਰੀ ਜੇਲ੍ਹ 'ਚ ਹੋਵੇ ਤੇ ਬੇਸ਼ਰਮੀ ਨਾਲ ਜੇਲ੍ਹ ਤੋਂ ਸਰਕਾਰ ਚਲਾਵੇ।
ਦੇਸ਼ ਵਿੱਚ ਇਸ ਵੇਲੇ ਚੁਣਾਵੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਲੋਕ ਸਭਾ ਦੀਆਂ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਬਿਲਕੁਲ ਸਿਰ ਤੇ ਨੇ, ਕਿਉਂਕਿ ਇੱਕ ਜੂਨ ਨੂੰ ਪੰਜਾਬ ਦੀਆਂ ਵੀ, ਹਿਮਾਚਲ ਦੀਆਂ ਵੀ ਜਿਹੜੀਆਂ ਚੋਣਾਂ ਹੋਣੀਆਂ ਨੇ ਆਖਰੀ ਪੜਾਅ ਦੀਆਂ, ਤੇ ਚਾਰ ਜੂਨ ਨੂੰ ਰਿਜ਼ਲਟ ਆ ਜਾਣਾ ਹੈ। ਸੋ ਇਸ ਵੇਲੇ ਹਿਮਾਚਲ ਦੇ ਵਿੱਚ ਆ ਅਸੀਂ, ਸਾਡੇ ਨਾਲ ਕੇਂਦਰੀ ਮੰਤਰੀ ਸ਼੍ਰੀ ਅਨੁਰਾਗ ਠਾਕੁਰ ਜੀ ਮੌਜੂਦ ਨੇ। ਉਹਨਾਂ ਨੂੰ ਪੁੱਛਾਂਗੇ ਕਿ ਹਿਮਾਚਲ ਦੇ ਵਿੱਚ ਚੋਣ ਕੰਪੇਨ ਕਿਸ ਤਰ੍ਹਾਂ ਚੱਲਦੀ ਹੈ ਤੇ ਦੇਸ਼ ਦੇ ਵਿੱਚ, ਕਿਉਂਕਿ BJP ਦਾ ਨਾਅਰਾ ਇਸ ਵਾਰ ਦਾ ਕਿ ਇਸ ਅਬ ਕੀ ਬਾਰ ਚਾਰ ਸੌ ਪਾਰ, ਸੋ ਚਾਰ ਸੌ ਸੀਟਾਂ ਕਿਵੇਂ ਆਉਣਗੀਆਂ। ਤਮਾਮ ਗੱਲਾਂ ਬਾਤਾਂ ਕਰਨ ਲਈ ਸਾਡੇ ਨਾਲ ਮੌਜੂਦ ਨੇ ਅਨੁਰਾਗ ਠਾਕੁਰ ਜੀ। ਠਾਕੁਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ, ਆਪਕਾ ਸਵਾਗਤ।
ਕਿਸ ਤਰ੍ਹਾਂ ਚੱਲ ਰਹੀ ਚੋਣ ਕੰਪੇਨ?
ਬਹੁਤ ਵਧੀਆ, ਚੜ੍ਹਦੀਆਂ ਕਲਾ, ਫਤਿਹ ਕਰਨ ਦੀ ਤਿਆਰੀ ਹੈ।
ਚੜ੍ਹਦੀ ਕਲਾ, ਪੰਜਵੀਂ ਇਲੈਕਸ਼ਨ ਹੈ ਤੁਹਾਡੀ?
ਮੇਰੀ ਪੰਜਵੀਂ ਚੁਣਾਵ ਨੇ।
ਸੋ ਹਮੀਰਪੁਰ ਲਈ ਤੁਸੀਂ ਹੁਣ ਤੱਕ ਕਿਹੜੇ-ਕਿਹੜੇ ਵੱਡੇ ਪ੍ਰੋਜੈਕਟ ਕੀਤੇ ਹਮੀਰਪੁਰ ਜਾਂ ਖਾਸ ਕਰਕੇ ਹਿਮਾਚਲ ਲਈ?
ਜੇ ਮੈਂ ਹਮੀਰਪੁਰ ਸੰਸਦੀ ਖੇਤਰ ਦੀ ਗੱਲ ਕਰਾਂ
ਜੀ
ਤਾਂ ਸਵਾਸਥ ਦੇ ਖੇਤਰ 'ਚ, ਹੈਲਥ ਦੇ ਖੇਤਰ 'ਚ ਅਸੀਂ ਏਮਸ ਹਸਪਤਾਲ ਸਤਾਰਾਂ ਸੌ ਬਾਹਠ ਕਰੋੜ ਰੁਪਏ ਦਾ ਬਣਾਇਆ, ਸੱਤ ਸੌ ਤੋਂ ਜ਼ਿਆਦਾ ਬਿਸਤਰ ਦਾ ਹਸਪਤਾਲ ਹੈ ਤੇ ਇਸ ਤੋਂ ਇਲਾਵਾ ਪੀਜੀਆਈ ਦਾ ਹਸਪਤਾਲ ਪੰਜ ਸੌ ਕਰੋੜ ਰੁਪਏ ਦੀ ਲਾਗਤ ਤੋਂ ਊਨਾ 'ਚ ਬਣ ਰਿਹਾ ਹੈ।
ਜੀ ਜੀ
ਤਿੰਨ ਸੌ ਬਿਸਤਰ ਦਾ ਹਸਪਤਾਲ ਹਮੀਰਪੁਰ 'ਚ ਨਵਾਂ ਬਣਾਇਆ ਹੈ। ਹਰ ਜ਼ਿਲ੍ਹੇ ਦੇ ਵਿੱਚ ਹਮੀਰਪੁਰ, ਊਨਾ, ਬਿਲਾਸਪੁਰ ਜੱਚਾ ਬੱਚਾ ਹਸਪਤਾਲ, ਮਦਰ ਐਂਡ ਚਾਈਲਡ ਹਸਪੀਟਲ ਬਣਾਇਆ। ਟਰਾਮਾ ਸੈਂਟਰ ਇਹ ਮਨਜ਼ੂਰ ਕਰਵਾਏ ਨੇ। ਇਸ ਤੋਂ ਇਲਾਵਾ ਦੋ ਦੋ ਮੈਡੀਕਲ ਕਾਲਜ ਹਮੀਰਪੁਰ ਤੇ ਬਿਲਾਸਪੁਰ ਲਈ ਸ਼ੁਰੂ ਹੋ ਗਏ ਨੇ, ਕਲਾਸਾਂ ਬੈਠ ਗਈਆਂ ਨੇ।
ਜੀ
ਇਸ ਤੋਂ ਇਲਾਵਾ ਵੀ ਜਿਹੜਾ ਮੈਂ ਵਿਅਕਤੀਗਤ ਤੌਰ ਤੇ ਸੰਸਦ ਮੋਬਾਈਲ ਸਵਾਸਥਯ ਸੇਵਾ ਚਲਾਈ, ਉਹਦੇ ਅਸੀਂ ਹਰ ਰੋਜ਼ ਨਵੇਂ ਪਿੰਡ ਦੇ ਵਿੱਚ ਗੱਡੀਆਂ ਜਾਂਦੀਆਂ ਨੇ, ਡਾਕਟਰ ਨਰਸ ਜਾਂਦੇ ਨੇ। ਦਸ ਲੱਖ ਲੋਕਾਂ ਤੋਂ ਜ਼ਿਆਦਾ ਦਾ ਮੁਫਤ 'ਚ ਜਾਂਚ ਤੇ ਉਪਚਾਰ ਕਰਨ ਦਾ ਕੰਮ ਕੀਤਾ ਹੈ। ਇਕਤਾਲੀ ਹਜ਼ਾਰ ਤੋਂ ਜ਼ਿਆਦਾ ਚਸ਼ਮੇ ਮੁਫਤ 'ਚ ਲਗਵਾਏ ਨੇ। ਸਿੱਖਿਆ ਦੇ ਖੇਤਰ ਦੇ ਵਿੱਚ ਅਸੀਂ ਜਿੱਥੇ ਇੱਕ ਹੋਰ ਸੈਂਟਰਲ ਯੂਨੀਵਰਸਿਟੀ ਦੇਰਾ ਖੋਲ੍ਹੀ ਹੈ, ਟ੍ਰਿਪਲ I T Una ਖੋਲ੍ਹਿਆ ਹੈ, ਉੱਥੇ ਹੀ ਐਨ I T Hamirpur ਤੇ technical university Hamirpur, career point university Hamirpur, Bilaspur 'ਚ ਹਾਈਡਰੋ ਇੰਜੀਨੀਅਰਿੰਗ ਕਾਲਜ ਖੋਲ੍ਹਿਆ ਹੈ, ਮੈਡੀਕਲ ਕਾਲਜ ਮੈਂ ਤੁਹਾਨੂੰ ਦੱਸਤਾ ਦੋਨੋਂ ਜਗ੍ਹਾ ਖੋਲ੍ਹੇ ਨੇ। ਇਸ ਤੋਂ ਇਲਾਵਾ ਛੇ ਕੇਂਦਰੀ ਵਿਦਿਆਲਿਆ ਤੇ ਨਾ ਜਾਣੇ ਕਿੰਨੇ ਹੀ I T I polytechnic ਵੀ ਖੁਲਵਾਏ ਨੇ। ਜਿੱਥੇ ਤੱਕ ਸੜਕਾਂ ਦੀ ਗੱਲ ਹੈ, ਅਸੀਂ ਕੀਰਤਪੁਰ ਸਾਹਿਬ, ਬਿਲਾਸਪੁਰ, ਮੰਡੀ, ਮਨਾਲੀ ਫੋਰ ਲੇਨ ਹਾਈਵੇ ਬਣਾ ਕੇ ਦਿੱਤਾ ਹੈ।
ਅਸੀਂ ਹਮੀਰਪੁਰ ਤੋਂ ਲੈ ਕੇ ਸ਼ਿਮਲਾ ਲਈ ਫੋਰ ਲੇਨ ਹਾਈਵੇ ਬਣਾ ਰਹੇ ਨੇ। ਹਮੀਰਪੁਰ ਤੋਂ ਮਟੌਰ ਤੇ ਪਠਾਨਕੋਟ, ਇਹ ਵੀ ਫੋਰ ਲੇਨ ਹਾਈਵੇ ਅੱਜਕੱਲ੍ਹ ਬਣ ਰਿਹਾ ਹੈ। ਹਮੀਰਪੁਰ ਤੋਂ ਧਰਮਪੁਰ ਤੇ ਮੰਡੀ ਦੀ ਸੜਕ ਬਾਰਾਂ ਸੌ ਕਰੋੜ ਦੀ ਬਣ ਰਹੀ ਹੈ। ਅਸੀਂ ਇਸ ਤੋਂ ਪਹਿਲੇ ਊਨਾ ਤੋਂ ਲੈ ਕੇ ਅੰਬ ਤੱਕ ਇਸ ਸੜਕ ਨੂੰ ਦੁੱਗਣਾ ਚੌੜਾ ਕਰਾਇਆ। ਗਗਰੇਟ ਤੋਂ ਲੈ ਕੇ ਨਦੌਨ ਤੱਕ ਦੀ ਸੜਕ ਨੂੰ ਸੈਂਕੜੋਂ ਕਰੋੜ ਰੁਪਏ ਦੇ ਲਾਗਤ ਨਾਲ ਬਣਾਇਆ। ਨਦੌਨ ਤੋਂ ਰਾਣੀਤਾਲ ਦੀ ਸੜਕ ਅਸੀਂ ਸੌ ਕਰੋੜ ਰੁਪਏ ਦੀ ਬਣਾਈ। ਇਸ ਤੋਂ ਇਲਾਵਾ ਹਮੀਰਪੁਰ ਤੋਂ ਬਿਲਾਸਪੁਰ ਦੀ ਸੜਕ ਤਿੰਨ ਸੌ ਕਰੋੜ ਦੀ ਦੁੱਗਣੀ ਚੌੜੀ ਕਰਵਾਈ। ਘੁਮਾਰਵੀਂ ਤੋਂ ਲੈ ਕੇ ਸਰਕਾ ਘਾਟ ਤੱਕ ਲਗਭਗ ਸੌ ਕਰੋੜ ਰੁਪਏ ਦੀ ਸੜਕ ਨੂੰ ਬਣਾ ਕੇ ਦਿੱਤਾ। ਇਹ ਤਾਂ ਮੈਂ ਕੁਝ ਵੱਡੀਆਂ ਸੜਕਾਂ ਦੱਸੀਆਂ ਨੇ। ਇਸ ਤੋਂ ਇਲਾਵਾ ਹਜ਼ਾਰਾਂ ਕਰੋੜ ਦੀ ਗ੍ਰਾਮੀਣ ਸੜਕਾਂ ਬਣਾਈਆਂ ਨੇ।
ਜੀ।
ਜੇ ਮੈਂ ਤੁਹਾਨੂੰ ਪੁਲ ਦੀ ਗੱਲ ਦੱਸਾਂ ਤਾਂ ਲਠਿਆਣੀ ਮੰਦਲੀ ਪੁਲ, ਜੇ ਭਾਖੜਾ ਬਿਆਸ ਦੇ ਰਿਜ਼ਰਵਾਇਰ ਤੇ ਪੁਲ ਦੇਖੋਗੇ, ਨੌ ਸੌ ਕਰੋੜ ਰੁਪਏ ਦਾ ਇਕਲੌਤਾ ਪੁਲ ਹੈ। ਤੁਹਾਨੂੰ ਭੋਟਾ ਤੋਂ ਬਾਅਦ ਲਠਿਆਣੀ ਆਉਣਾ, ਉਸ ਤੋਂ ਬਾਅਦ ਊਨਾ ਨਹੀਂ ਆਉਣਾ, ਬਾਈਪਾਸ ਕਰਕੇ ਬਾਹਰ ਚਲੇ ਜਾਣਾ। ਨੌ ਸੌ ਕਰੋੜ ਰੁਪਏ ਦਾ ਪੁਲ ਬਣਾ ਰਹੇ। ਇਹ ਸਵਾਨ ਨਦੀ ਤੇ ਅਸੀਂ ਪੰਜਾਹ ਪੰਜਾਹ ਕਰੋੜ ਦੇ ਤਿੰਨ ਪੁਲ ਅਲੱਗ-ਅਲੱਗ ਬਣਾ, ਦੋ ਬਣਾਤੇ, ਦੋ ਨਵੇਂ ਮਨਜ਼ੂਰ ਕਰਵਾਤੇ। ਇਹੋ ਜਿਹੇ ਕਈ ਪ੍ਰੋਜੈਕਟ ਨੇ ਜਿਹੜੇ ਅਸੀਂ ਸੜਕਾਂ 'ਚ ਕਰਵਾਏ ਨੇ। ਜਿੱਥੇ ਤੱਕ ਰੇਲਵੇ ਲਾਈਨ ਦੀ ਗੱਲ ਹੈ, ਭਨੂਪਲੀ ਬਿਲਾਸਪੁਰ ਰੇਲਵੇ ਲਾਈਨ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ। ਦੋ ਹਜ਼ਾਰ ਪੱਚੀ ਦੇ ਅੰਤ ਤੱਕ ਟ੍ਰੇਨ ਬਿਲਾਸਪੁਰ ਪਹੁੰਚ ਜਾਣੀ ਹੈ। ਊਨਾ ਤਲਵਾੜਾ ਇਹ ਰੇਲਵੇ ਲਾਈਨ ਨੂੰ ਅਸੀਂ ਦੌਲਤਪੁਰ ਚੌਂਕ ਜਿਹੜਾ ਹਿਮਾਚਲ ਦਾ ਕੰਮ ਸਾਰਾ ਪੂਰਾ ਕਰਵਾਤਾ, ਇਲੈਕਟ੍ਰੀਫਿਕੇਸ਼ਨ ਕਰਾਤੀ ਹੈ। ਨਵੀਆਂ ਟ੍ਰੇਨਾਂ ਹਰਿਦੁਆਰ ਲਈ ਵੀ ਚਲਾਤੀ, ਨਾਂਦੇੜ ਸਾਹਿਬ ਮਹਾਰਾਸ਼ਟਰ ਲਈ ਚਲਾਤੀ, ਖਾਟੂ ਸ਼ਿਆਮ ਰਾਜਸਥਾਨ ਦੇ ਜੈਪੁਰ ਤੱਕ ਲਈ ਵੀ ਚਲਾਤੀ, ਮਹਾਕਾਲ ਲੋਕ ਉਜੈਨ ਲਈ ਚਲਾਤੀ, ਵਰਿੰਦਾਵਨ ਮਥੁਰਾ ਲਈ ਚਲਾਤੀ, ਆਗਰਾ, ਗਵਾਲੀਅਰ ਤੇ ਇੰਦੌਰ ਲਈ ਟ੍ਰੇਨ ਵੀ ਚਲਾਤੀ, ਕਲਕੱਤਾ ਲਈ ਟ੍ਰੇਨ ਚਲਾਤੀ ਤੇ ਦੇਸ਼ ਦੀ ਸਾਰਿਆਂ ਨਾਲੋਂ ਤੇਜ਼ ਚੱਲਣ ਵਾਲੀ ਵੰਦੇ ਭਾਰਤ ਟ੍ਰੇਨ ਅਸੀਂ ਊਨਾ ਤੋਂ ਦਿੱਲੀ ਲਈ ਚਲਾਤੀ।
ਸੋ ਹਿਮਾਚਲ ਦੇ ਲੋਕ ਜਿਹੜੇ education ਲਈ ਜਾਂ ਹੈਲਥ ਲਈ ਚੰਡੀਗੜ੍ਹ, ਕਿਉਂਕਿ ਚੰਡੀਗੜ੍ਹ ਹੀ ਨੇੜੇ ਹੈ, ਉੱਥੇ ਜਾਂਦੇ ਸੀ, ਖਾਸ ਕਰਕੇ ਪੀਜੀਆਈ ਜਾਂਦੇ ਸੀ, ਉਹਨਾਂ ਨੂੰ ਹੁਣ ਇਸ ਕੰਮ ਲਈ, ਹੈਲਥ ਜਾਂ education ਲਈ ਚੰਡੀਗੜ੍ਹ ਨਹੀਂ ਜਾਣਾ ਪਏਗਾ।
ਮੈਨੂੰ ਇਹ ਲੱਗਦਾ ਹੈ ਆਉਣ ਵਾਲੇ ਸਾਲਾਂ 'ਚ ਏਮਸ ਤੇ ਪੀਜੀਆਈ ਇੱਕ ਇੰਨਾ ਸਤਰ ਵੱਧ ਜਾਏਗਾ, ਰਾਤੋਂ ਰਾਤ ਕੋਈ ਵੀ ਇੰਸਟੀਚਿਊਟ ਐਸਟੈਬਲਿਸ਼ ਨਹੀਂ ਹੁੰਦਾ। ਪੀਜੀਆਈ ਚੰਡੀਗੜ੍ਹ ਨੂੰ ਵੀ ਹੁਣ ਲਈ ਕਈ ਸਾਲ ਲੱਗੇ ਨੇ। ਜਿੱਦਾਂ ਏਮਸ ਲਗਾਤਾਰ ਹੁਣ ਉੱਥੇ ਓਪੀਡੀ ਵੱਧਦੀ ਜਾ ਰਹੀ ਹੈ, ਇੱਦਾਂ ਹੀ ਊਨਾ ਦੇ ਵਿੱਚ ਵੱਧਦੀ ਜਾਏਗੀ। ਪ੍ਰੈਸ਼ਰ ਪੀਜੀਆਈ ਚੰਡੀਗੜ੍ਹ ਤੇ ਘਟੇਗਾ, ਕਿਉਂਕਿ ਨਾਲ ਲੱਗਦੇ ਇਲਾਕੇ ਜਿਹੜੇ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਤੋਂ ਲੈ ਕੇ ਨੰਗਲ ਤੱਕ ਨੇ, ਇਹ ਸਾਰੇ ਹੀ ਕੋਈ ਏਮਸ ਜਾਏਗਾ, ਕੋਈ ਪੀਜੀਆਈ ਊਨਾ ਚ ਆਏਗਾ, ਕਿਉਂਕਿ ਇਹਨਾਂ ਲਈ ਇਹ ਸਾਰਿਆਂ ਨਾਲੋਂ ਨੇੜੇ ਪੈਂਦੇ ਨੇ, ਉਹਨਾਂ ਲਈ ਬਹੁਤ ਸੁਵਿਧਾ ਹੋ ਜਾਏਗੀ।
ਸੋ ਪੰਜਾਬ ਦੇ ਵੀ ਬਹੁਤ ਸਾਰੇ ਜ਼ਿਲ੍ਹਿਆਂ ਨੂੰ ਇਹ ਹਸਪਤਾਲ ਨੇ ਜਿਹੜੇ ਹਿਮਾਚਲ ਦੇ, ਉਹ ਕੰਮ ਦੇਣਗੇ।
ਹਿਮਾਚਲ ਲਈ ਤਾਂ ਦੇਣਗੇ, ਪੰਜਾਬ ਲਈ ਵੀ ਦੇਣਗੇ। ਜਦੋਂ ਪੰਜਾਬ ਦੇ ਲੋਕੀ ਇੱਥੇ ਆਉਣਗੇ ਤਾਂ ਹਿਮਾਚਲ ਦੇ ਲੋਕਾਂ ਦੀ ਆਮਦਨ ਵੀ ਵਧੇਗੀ। ਢਾਬਾ ਵੀ ਚੱਲੇਗਾ, ਚਾਹ ਦੀ ਦੁਕਾਨ ਵੀ ਚੱਲੇਗੀ, ਟੈਕਸੀ ਵੀ ਚੱਲੇਗਾ, ਸਬਜ਼ੀ ਵਿਕੇਗੀ, ਫਲ ਵੀ ਵਿਕਣਗੇ, ਦੁੱਧ ਵੀ ਵਿਕੇਗਾ।
ਕੰਮ ਧੰਦੇ ਵੀ ਮਿਲਣਗੇ, ਪਰ ਨਾਲ ਦੀ ਨਾਲ ਮੁਫਤ, ਮੁਫਤ ਨਹੀਂ ਪਰ ਚੰਗਾ ਇਲਾਜ ਵੀ ਮਿਲੇਗਾ।
ਹੁਣ ਤੁਹਾਡੇ ਅਗਲੇ ਪ੍ਰੋਜੈਕਟ ਕੀ ਨੇ? ਇਸ ਵਾਰ ਜੇ BJP ਦੀ ਸਰਕਾਰ ਬਣਦੀ ਹੈ ਕੇਂਦਰ ਦੇ ਵਿੱਚ, ਤੁਸੀਂ ਚੋਣ ਲੜ ਰਹੇ ਹੋ, ਪੰਜਵੀਂ ਚੋਣ ਹੈ ਤੁਹਾਡੀ, ਤੁਸੀਂ ਜਿੱਤਣ ਤੋਂ ਬਾਅਦ ਤੁਹਾਡੇ ਕੀ ਡ੍ਰੀਮ ਪ੍ਰੋਜੈਕਟ ਨੇ ਜਿਹੜੇ ਤੁਸੀਂ ਹਮੀਰਪੁਰ ਲਈ ਜਾਂ ਹਿਮਾਚਲ ਲਈ ਹੋਰ ਕਰਨਾ ਚਾਹੁੰਦੇ ਹੋ?
ਵਿਕਾਸ, ਵਿਕਾਸ, ਵਿਕਾਸ।
ਔਰ BJP ਦਾ ਨਾਅਰਾ ਇਸ ਵਾਰ ਦਾ ਅਬ ਕੀ ਬਾਰ ਚਾਰ ਸੌ ਪਾਰ, ਸੋ ਚਾਰ ਸੌ ਪਾਰ ਹੋ ਜਾਣਗੀਆਂ ਸੀਟਾਂ?
ਕਿਉਂਕਿ ਜਦੋਂ ਤੁਹਾਨੂੰ ਵਿਕਸਿਤ ਭਾਰਤ ਬਣਾਉਣਾ ਹੈ ਤਾਂ ਉਹਦੇ ਲਈ ਤੁਹਾਨੂੰ ਹਰ ਸੀਟ ਤੇ ਚੰਗਾ ਚੁਣਾਵ ਲੜਨਾ ਹੈ। ਅਸੀਂ ਪਿਛਲੀ ਵਾਰੀ ਤਿੰਨ ਸੌ ਤਿੰਨ ਸੀਟਾਂ ਜਿੱਤੀਆਂ, ਬਹੱਤਰ ਸੀਟਾਂ ਤੇ ਅਸੀਂ ਦੂਸਰੇ ਨੰਬਰ ਤੇ ਸੀ, ਤਿੰਨ ਸੌ ਪਝੱਤਰ ਸੀਟਾਂ ਬਣ ਜਾਂਦੀਆਂ।
ਹੂੰ ਹੂੰ
ਅਸੀਂ ਇਸ ਵਾਰੀ BJP ਨੇ ਟਾਰਗੇਟ ਰੱਖਿਆ ਤਿੰਨ ਸੌ ਸੱਤਰ, ਐਨਡੀਏ ਨੇ ਰੱਖਿਆ ਚਾਰ ਸੌ ਪਾਰ, ਤੇ ਨਿਸ਼ਚਿਤ ਤੌਰ ਤੇ ਮੋਦੀ ਜੀ ਦੇ ਨੇਤਰਤਵ ਚਾਰ ਸੌ ਪਾਰ ਕਰਕੇ ਵਿਖਾਵਾਂਗੇ।
ਇੰਡੀਆ ਗੱਠਜੋੜ ਦਾ ਇਹ ਕਹਿਣਾ ਹੈ ਕਿ ਜੇ ਇਸ ਵਾਰ BJP ਸਰਕਾਰ ਫਿਰ ਸੱਤਾ 'ਚ ਆਉਂਦੀ ਹੈ, ਫਿਰ ਤਾਂ ਉਸ ਤੋਂ ਬਾਅਦ BJP ਨੇ ਵੋਟਾਂ ਨਹੀਂ ਪੈਣ ਦੇਣੀਆਂ, ਇੱਥੇ ਤਾਨਾਸ਼ਾਹ ਰਾਜ ਹੋ ਜਾਣਾ।
ਮੈਨੂੰ ਲੱਗਦਾ ਹੈ ਇਸ ਤੋਂ ਵੱਡਾ ਝੂਠ ਤੇ ਅਫਵਾਹ ਫੈਲਾਉਣ ਦਾ ਕੰਮ ਹਿੰਦੁਸਤਾਨ ਦੀ ਰਾਜਨੀਤੀ 'ਚ ਕਦੇ ਨਹੀਂ ਹੋਇਆ ਜਿਹੜਾ ਇਸ ਵਾਰੀ ਕਾਂਗਰਸ ਕਰ ਰਹੀ ਹੈ। ਤੁਸੀਂ ਮੈਨੂੰ ਦੱਸੋ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕੀ ਉੱਥੇ ਕਾਰਪੋਰੇਸ਼ਨ ਤੇ ਮੇਅਰ ਦੇ ਚੁਣਾਵਾਂ ਹੋਈਆਂ ਡੇਢ ਸਾਲ ਤੋਂ? ਨਹੀਂ ਹੋਈ, ਨਹੀਂ ਹੋਈ। ਇਹ ਲੋਕਤੰਤਰ ਦੀ ਹੱਤਿਆ ਹੈ। ਦੂਜਾ, ਲੋਕਤੰਤਰ ਦੀ ਹੱਤਿਆ ਸੀ ਜਦੋਂ ਐਮਰਜੈਂਸੀ ਇੰਦਰਾ ਗਾਂਧੀ ਜੀ ਨੇ ਲਗਾਈ, ਤੁਹਾਡੇ ਵਰਗੇ ਪੱਤਰਕਾਰਾਂ ਨੂੰ ਉਸ ਟਾਈਮ ਦੇ ਨੂੰ ਜੇਲ੍ਹ 'ਚ ਪਾਤਾ, ਵਿਪਕਸ਼ ਦੇ ਨੇਤਾਵਾਂ ਨੂੰ ਜੇਲ੍ਹ 'ਚ ਪਾਤਾ, ਉਹ ਸੀ ਲੋਕਤੰਤਰ ਦੀ ਹੱਤਿਆ। ਨਰਿੰਦਰ ਮੋਦੀ ਸਰਕਾਰ ਦਸ ਸਾਲ ਹੋ ਗਏ ਨੇ, ਹਰ ਰਾਜੇ ਦੇ ਚੁਣਾਵ ਹੋਏ ਨੇ, ਹਰ ਕਾਰਪੋਰੇਸ਼ਨ, ਜ਼ਿਲ੍ਹਾ ਪਰਿਸ਼ਦ ਸਾਰਿਆਂ ਦੇ ਚੁਣਾਵ ਹੋਏ। ਜਿੱਥੇ ਕਸ਼ਮੀਰ 'ਚ ਕਦੇ ਪੰਚਾਇਤ ਦੇ ਚੁਣਾਵ ਨਹੀਂ ਹੋਏ, ਅਸੀਂ ਉੱਥੇ ਵੀ ਚੁਣਾਵ ਕਰਵਾਏ। ਡੀਡੀਸੀ ਦੇ ਚੁਣਾਵ, ਜਿਹੜੇ ਬੀਡੀਸੀ ਵਗੈਰਾ ਚੁਣੇ ਜਾਂਦੇ ਨੇ, ਉੱਥੇ ਉਹ ਵੀ ਚੁਣਾਵ ਕਰਵਾਏ ਨੇ। ਇਹ ਮੋਦੀ ਜੀ ਨੇ ਜਿਹੜੇ ਦੋ ਹਜ਼ਾਰ ਇੱਕ ਤੋਂ ਲੈ ਕੇ ਚੌਦਾਂ ਤੱਕ ਮੁੱਖ ਮੰਤਰੀ ਰਹੇ, ਚੌਦਾਂ ਤੋਂ ਚੌਵੀ ਤੱਕ ਪ੍ਰਧਾਨ ਮੰਤਰੀ ਰਹੇ, ਔਰ ਵੋਟਾਂ ਨਾਲ ਹੀ ਜਿੱਤ ਕੇ ਆਏ ਨੇ, ਲੋਕਾਂ ਦਾ ਦਿਲ ਜਿੱਤ ਕੇ ਆਏ ਨੇ। ਉਹ ਕਿਉਂ ਇਹੋ ਜਿਹਾ ਕਰਨਗੇ? ਇਹ ਤਾਂ ਕਾਂਗਰਸ ਹੈ ਜਿਹਨੇ ਡਾਕਟਰ ਭੀਮ ਰਾਵ ਅੰਬੇਦਕਰ ਜੀ ਨੂੰ ਚੁਣਾਵ ਹਰਵਾਇਆ ਵੀ, ਪਾਰਟੀ ਤੋਂ ਕੱਢਿਆ ਵੀ, ਅਪਮਾਨਿਤ ਵੀ ਕੀਤਾ। ਦੂਜੇ ਪਾਸੇ ਨਰਿੰਦਰ ਮੋਦੀ ਨੇ ਉਹਨਾਂ ਪੰਜ ਤੀਰਥ, ਜਨਮ ਭੂਮੀ, ਸਿੱਖਿਆ ਭੂਮੀ, ਦੀਕਸ਼ਾ ਭੂਮੀ, ਚੈਤਿਆ ਭੂਮੀ, ਮਹਾਪਰਿਨਿਰਵਾਣ, ਨਾਗਪੁਰ, ਮਊ, ਮੁੰਬਈ, ਦਿੱਲੀ ਤੇ ਲੰਡਨ ਚ ਬਣਾਏ, ਮਿਊਜ਼ੀਅਮ ਬਣਾਏ ਨੇ ਕਰੋੜਾਂ ਰੁਪਏ ਦੇ, ਸਨਮਾਨ ਕੀਤਾ। ਸੰਵਿਧਾਨ ਦਿਵਸ ਅਸੀਂ ਮਨਾਇਆ ਛੱਬੀ ਨਵੰਬਰ ਨੂੰ, ਕਾਂਗਰਸ ਨੇ ਨਹੀਂ ਮਨਾਇਆ ਕਦੇ। ਅਸੀਂ ਤਾਂ ਬਾਬਾ ਸਾਹਿਬ ਅੰਬੇਦਕਰ ਦੀ ਜਯੰਤੀ ਤੇ ਰਾਸ਼ਟਰੀ ਅਵਕਾਸ਼ ਕੀਤਾ। ਹੋਰ ਇਕਹੱਤਰ ਪਰਸੈਂਟ ਲਾਭਾਰਥੀ ਪ੍ਰਧਾਨ ਮੰਤਰੀ ਫਸਲ ਬੀਮਾ ਦੇ ਤੇ ਪੀਐਮ ਕਿਸਾਨ ਸੰਮਾਨ ਨਿਧੀ ਜਿਹੜਾ ਛੇ ਹਜ਼ਾਰ ਰੁਪਇਆ ਕਿਸਾਨਾਂ ਨੂੰ ਮਿਲਦਾ ਸਾਲ ਦਾ, ਉਹ ਐਸਸੀ, ਐਸਟੀ, ਓਬੀਸੀ ਨੇ। ਪੀਐਮ ਆਵਾਸ ਯੋਜਨਾ ਜਿਹੜੇ ਪੱਕੇ ਮਕਾਨ ਚਾਰ ਕਰੋੜ ਮਿਲੇ ਨੇ, ਉਹਦੇ ਚ ਅਠਵੰਜਾ ਪਰਸੈਂਟ ਲਾਭਾਰਥੀ ਐਸਸੀ, ਐਸਟੀ ਨੇ। ਜਿਹੜਾ ਸਕਾਲਰਸ਼ਿਪ ਸਕੀਮ ਹੈ, ਉਹਦੇ ਵਿੱਚ ਪਚਵੰਜਾ ਤੋਂ ਅਠਵੰਜਾ ਪਰਸੈਂਟ ਲਾਭਾਰਥੀ ਐਸਸੀ, ਐਸਟੀ, ਓਬੀਸੀ ਨੇ।
ਤੁਸੀਂ ਕੋਈ ਖਾਕਾ ਉਠਾ ਕੇ ਦੇਖੋ, ਮੁਦਰਾ ਯੋਜਨਾ ਇਕਵੰਜਾ ਪਰਸੈਂਟ ਲਾਭਾਰਥੀ ਐਸ ਸੀ ਐਸ ਟੀ ਨੇ, ਇਹ ਮੋਦੀ ਸਰਕਾਰ 'ਚ ਨੇ। ਤਾਂ ਹੀ ਪੱਚੀ ਕਰੋੜ ਗਰੀਬ ਗਰੀਬੀ ਰੇਖਾ ਤੋਂ ਬਾਹਰ ਆਏ, ਜਿਹਦੇ 'ਚ ਅਧਿਕਤਰ ਲੋਕੀ S C S T O B C ਪਰਿਵਾਰਾਂ ਦੇ ਸੀ।
ਜਿਹੜਾ ਇੰਡੀਆ ਗੱਠਜੋੜ ਹੈ, ਉਹ ਇਹ ਵੀ ਦੋਸ਼ ਕਿਉਂ ਲਾਉਂਦੇ ਨੇ ਤੁਹਾਡੇ ਤੇ ਕਿ ਰਾਖਵਾਂਕਰਨ ਦੇ ਖਿਲਾਫ ਹੈ BJP ਸਰਕਾਰ?
ਤਾਂ ਰਿਜ਼ਰਵੇਸ਼ਨ ਦੀ ਮੈਂ ਤੁਹਾਨੂੰ ਗੱਲ ਪੁੱਛਣਾ ਚਾਹੁੰਦਾ, ਮੈਨੂੰ ਦੱਸੋ, ਦੇਸ਼ ਦੇ ਵਿੱਚ S C, S T, O B C ਦਸ ਸਾਲ ਮੋਦੀ ਸਰਕਾਰ ਰਹੀ, ਕਿ ਇੱਕ ਪਰਸੈਂਟ ਵੀ ਕੋਈ ਰਿਜ਼ਰਵੇਸ਼ਨ ਲਿੱਤਾ? ਨਹੀਂ ਲਿੱਤਾ। ਲੇਕਿਨ ਜਿੱਥੇ ਕਾਂਗਰਸ ਦੀ ਸਰਕਾਰ ਆਈ, ਉੱਥੇ S C, S T, O B C ਦਾ ਪੰਜ ਪਰਸੈਂਟ ਕੋਟਾ ਮਾਰ ਕੇ ਮੁਸਲਮਾਨ ਸਮੁਦਾਇ ਨੂੰ ਦਿੱਤਾ। ਕਿਉਂ ਨਹੀਂ ਖੜਗੇ ਜੀ ਜਵਾਬ ਦਿੰਦੇ ਨੇ? ਕਿਉਂ ਨਹੀਂ ਰਾਹੁਲ ਗਾਂਧੀ ਜਵਾਬ ਦਿੰਦੇ ਨੇ? ਕਿਉਂ ਮੇਰੇ ਦਲਿਤ ਭਾਈਵਾਂ ਦਾ ਤੇ ਭੈਣਾਂ ਦਾ ਹੱਕ ਮਾਰਿਆ ਤੇ ਮੁਸਲਮਾਨਾਂ ਨੂੰ ਦਿੱਤਾ ਨੇ? ਮੋਦੀ ਜੀ ਨੇ ਨਾ ਕੋਈ ਧਰਮ ਦੇ ਨਾਮ ਤੇ ਰਾਜਨੀਤੀ ਕੀਤੀ, ਨਾ ਕੋਈ ਧਰਮ ਦੇ ਨਾਮ ਤੇ ਕੋਟਾ ਦਿੱਤਾ। ਅਸੀਂ ਤਾਂ ਗਰੀਬ ਦਾ ਕਲਿਆਣ ਕੀਤਾ, ਚਾਹੇ ਮੁਸਲਮਾਨ ਸੀ ਚਾਹੇ ਹਿੰਦੂ ਸੀ। ਪੱਕੇ ਮਕਾਨ ਮਿਲੇ, ਰਸੋਈ ਗੈਸ ਦੇ ਸਿਲੰਡਰ ਮਿਲੇ, ਪਾਣੀ ਮਿਲਿਆ, ਚੁੱਲ੍ਹਾ ਮੁਫਤ 'ਚ ਮਿਲਿਆ, ਦਵਾਈ ਮੁਫਤ 'ਚ ਮਿਲੀ, ਅਨਾਜ ਮੁਫਤ 'ਚ ਮਿਲਿਆ। ਅਸੀਂ ਨਹੀਂ ਕਿਹਾ ਤੁਸੀਂ ਹਿੰਦੂ ਹੋ, ਸਿੱਖ ਹੋ, ਈਸਾਈ ਹੋ, ਮੁਸਲਮਾਨ ਹੋ। ਜਿਹੜਾ ਗਰੀਬ ਸੀ ਉਹਨੂੰ ਮਿਲਿਆ। ਲੇਕਿਨ ਇਹ ਲੋਕੀ ਕਾਂਗਰਸ ਦੇ ਤੇ ਵਿਪਕਸ਼ ਇਹ ਤੁਸ਼ਟੀਕਰਨ ਦੀ ਰਾਜਨੀਤੀ ਕਰਦੇ ਨੇ, ਜਾਤੀ ਦੇ ਨਾਮ ਤੇ, ਧਰਮ ਦੇ ਨਾਮ ਤੇ ਵੰਡਦੇ ਨੇ। ਅਸੀਂ ਤਾਂ ਸਬਕਾ ਸਾਥ ਸਬਕਾ ਵਿਕਾਸ ਕਰਦੇ ਹਾਂ।
ਸੋ BJP ਧਰਮ ਨਿਰਪੱਖ ਪਾਰਟੀ।
ਬਿਲਕੁਲ। ਤੁਸੀਂ ਦੇਖੋ, ਮੈਂ ਤੁਹਾਨੂੰ ਤਾਜ਼ਾ ਉਦਾਹਰਨ ਦਿੰਦਾ। ਹਿੰਦੁਸਤਾਨ 'ਚ ਬੁੱਧ ਸਰਕਿਟ ਬਣਾਇਆ ਕਿਹਨੇ? ਮੋਦੀ ਜੀ ਨੇ ਬਣਾਇਆ। ਕਰਤਾਰਪੁਰ ਕੋਰੀਡੋਰ ਕਿਹਨੇ ਬਣਾਇਆ? ਮੋਦੀ ਜੀ ਨੇ ਬਣਾਇਆ। ਹੇਮਕੁੰਟ ਸਾਹਿਬ ਤੇ ਰੋਪਵੇ ਕਿਹਨੇ ਬਣਾਇਆ? ਮੋਦੀ ਜੀ ਨੇ ਬਣਾਇਆ। ਪੰਜ ਸੌ ਪੰਜਾਹਵਾਂ ਗੁਰੂ ਨਾਨਕ ਜੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ੋਤਸਵ ਮੋਦੀ ਜੀ ਨੇ ਮਨਾਇਆ। ਚਾਰ ਸੌਵਾਂ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ੋਤਸਵ ਮੋਦੀ ਸਰਕਾਰ ਨੇ ਮਨਾਇਆ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਰੂਪ 'ਚ ਮੋਦੀ ਜੀ ਨੇ ਮਨਵਾਇਆ, ਪੂਰੇ ਦੇਸ਼ ਨੇ ਮਨਾਇਆ। ਅਫਗਾਨਿਸਤਾਨ ਸਿੱਖ ਪਰਿਵਾਰ ਫਸ ਗਏ, ਤਿੰਨ ਜਹਾਜ਼ ਚਾਰਟਰ ਭੇਜ ਕੇ ਪਰਿਵਾਰ ਬੁਲਾਏ, ਤਿੰਨੋਂ ਜਹਾਜ਼ਾਂ 'ਚ ਗੁਰੂ ਗ੍ਰੰਥ ਸਾਹਿਬ ਨੂੰ ਸੁਰੱਖਿਅਤ ਬੁਲਾਇਆ, ਮੋਦੀ ਜੀ ਨੇ ਕਰਵਾਇਆ।
ਔਰ ਇੱਕ ਇਹ ਦੋਸ਼ ਹੈ ਕਿ ਚੁਣੀਆਂ ਹੋਈਆਂ ਸਰਕਾਰਾਂ ਨੇ ਜਿਹੜੀਆਂ, ਉਹਨਾਂ ਨੂੰ ਖਰੀਦੋ ਫਰੋਖਤ ਕਰਕੇ ਉਹਨਾਂ ਨੂੰ BJP ਤੋੜਦੀ ਹੈ। ਭਾਵੇਂ ਉਹ ਹਿਮਾਚਲ 'ਚ ਵੀ ਦੋਸ਼ ਲੱਗੇ ਸੀ, ਚੰਡੀਗੜ੍ਹ ਜਿਹੜੀ ਇਲੈਕਸ਼ਨ ਸੀ ਨਗਰ ਕੌਂਸਲ ਦੀ, ਉੱਥੇ ਵੀ ਦੋਸ਼ ਲੱਗੇ।
ਅੱਸੀ ਸਰਕਾਰਾਂ ਬਰਖਾਸਤ ਕਾਂਗਰਸ ਨੇ ਕੀਤੀਆਂ, ਅੱਸੀ ਸਰਕਾਰਾਂ।
ਹੂੰ
ਭਾਰਤੀ ਜਨਤਾ ਪਾਰਟੀ ਨੇ ਕੋਈ ਸਰਕਾਰ ਬਰਖਾਸਤ ਨਹੀਂ ਕੀਤੀ। ਕਾਂਗਰਸ ਦੇ ਆਪਣੇ ਕੰਮਕਾਜ ਤੋਂ ਲੋਕੀ ਤ੍ਰਸਤ ਹੋ ਕੇ ਮੱਧ ਪ੍ਰਦੇਸ਼ ਉਹਨਾਂ ਦੀ ਸਰਕਾਰ ਛੱਡ ਕੇ ਆਏ। ਜੇ ਅਸੀਂ ਗਲਤ ਕੰਮ ਕੀਤਾ ਹੁੰਦਾ ਤਾਂ ਮੱਧ ਪ੍ਰਦੇਸ਼ ਸਾਡੀ ਵਾਪਸ ਸਰਕਾਰ ਨਹੀਂ ਬਣਦੀ। ਸਾਲ 'ਚ ਹੀ ਉਹਨਾਂ ਦੀ ਸਰਕਾਰ ਤੋਂ ਦੁਖੀ ਹੋ ਗਏ ਲੋਕੀ, ਹੋਏ ਕਿ ਨਹੀਂ ਹੋਏ? BJP ਨੇ ਫਿਰ ਸਰਕਾਰ ਬਣਾਈ ਕਿ ਨਹੀਂ ਬਣਾਈ? ਹਿਮਾਚਲ ਪ੍ਰਦੇਸ਼ ਵੀ ਪੰਦਰਾਂ ਮਹੀਨਿਆਂ 'ਚ ਉਹਨਾਂ ਦੇ ਐਮਐਲਏ ਦੁਖੀ ਹੋ ਗਏ, ਕਿਉਂਕਿ ਜਿਹੜੇ ਵਾਅਦੇ ਕੀਤੇ ਨੇ ਤੋਂ ਕਾਂਗਰਸ ਮੁੱਕਰ ਗਈ। ਕਾਂਗਰਸ ਨੇ ਕਿਹਾ ਸੀ ਪੰਦਰਾਂ ਸੌ ਰੁਪਏ ਮਹੀਨਾ ਮਹਿਲਾਵਾਂ ਨੂੰ ਦੇਵਾਂਗੇ, ਦੋ ਰੁਪਏ ਕਿਲੋ ਗੋਹਾ ਤੇ ਸੌ ਰੁਪਏ ਲੀਟਰ ਦੁੱਧ ਖਰੀਦਾਂਗੇ, ਨਹੀਂ ਕੀਤਾ। ਕਿਹਾ ਸੀ ਪੰਜ ਲੱਖ ਨੌਕਰੀ ਦੇਵਾਂਗੇ, ਨਹੀਂ ਦਿੱਤੀਆਂ। ਕਿਹਾ ਸੀ ਛੇ ਸੌ ਕਰੋੜ ਰੁਪਇਆ ਸਟਾਰਟਅਪ ਫੰਡ ਦੇਵਾਂਗੇ, ਨਹੀਂ ਦਿੱਤਾ। ਕਿਹਾ ਸੀ ਬਾਗਬਾਨਾਂ ਨੂੰ ਮੂੰਹ ਮੰਗੇ ਦਾਮ ਦੇਵਾਂਗੇ, ਉਹ ਦੇਣੇ ਤਾਂ ਕੀ ਸੀ, ਸੇਬ ਰੁੜਾਣੇ ਪੈ ਗਏ ਨਾਲੇ ਤੇ ਨਾਲੀਆਂ 'ਚ।
ਹੁਣ ਕੀ ਕਰਨਗੇ ਉਹਨਾਂ ਦੇ ਐਮਐਲਏ? ਛੱਡ ਕੇ ਹੀ ਆਣਗੇ, ਪੂਜਾ ਤਾਂ ਕਰਨਗੇ ਨਹੀਂ ਉਹਨਾਂ ਦੀ ਉੱਥੇ।
ਔਰ ਇੱਕ ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਨੇ, ਉਹਨਾਂ ਦੇ ਮੰਤਰੀ ਵੀ ਜੇਲ੍ਹ 'ਚ ਨੇ। ਉਹਨਾਂ ਨੇ ਇਹੋ ਦੋਸ਼ ਲਾਏ ਨੇ ਕਿ ਈਡੀ ਦਾ ਦੁਰਉਪਯੋਗ ਹੈ ਜਿਹੜਾ BJP ਕਰ ਰਹੀ ਹੈ, ਵਿਰੋਧੀ ਤੇ ਵਿਰੋਧੀ ਧਿਰ ਦੇ ਜਿੰਨੇ ਵੀ ਲੀਡਰ ਨੇ, ਵੱਡੇ ਲੀਡਰ ਨੇ, ਉਹਨਾਂ ਨੂੰ ਡਰਾਉਣ ਵਾਸਤੇ। ਔਰ ਖਾਸ ਕਰਕੇ ਇਹ ਦੋਸ਼ ਨੇ ਕਿ ਅਰਵਿੰਦ ਕੇਜਰੀਵਾਲ ਨੂੰ ਇਸ ਕਰਕੇ ਜੇਲ੍ਹ 'ਚ ਪਾਇਆ ਇਲੈਕਸ਼ਨ ਕੋਡ ਤੋਂ ਬਾਅਦ ਤਾਂ ਕਿ ਉਹ ਚੋਣ ਪ੍ਰਚਾਰ ਨਾ ਕਰ ਸਕੇ।
ਭ੍ਰਸ਼ਟਾਚਾਰ ਕੀਤਾ, ਜ਼ਮਾਨਤ ਮਿਲੀ ਨਹੀਂ ਮਿਲੀ। ਉਹਨਾਂ ਦੇ ਉਪ ਮੁੱਖ ਮੰਤਰੀ ਕਿਹੜੇ ਘੁਟਾਲੇ 'ਚ ਗਏ ਨੇ? ਸ਼ਰਾਬ ਘੁਟਾਲੇ 'ਚ, ਸਾਲ ਹੋ ਗਏ, ਜ਼ਮਾਨਤ ਮਿਲੀ ਨਹੀਂ ਮਿਲੀ। ਉਹਨਾਂ ਦੇ ਸਵਾਸਥ ਮੰਤਰੀ ਕਿਹੜੇ ਘੁਟਾਲੇ 'ਚ ਗਏ ਨੇ? ਉਹਨਾਂ ਦੇ ਜੇਲ੍ਹ ਮੰਤਰੀ ਕਿਹੜੇ ਘੁਟਾਲੇ 'ਚ ਜੇਲ੍ਹ ਗਏ ਨੇ? ਉਹਨਾਂ ਦੇ ਉਪ ਮੁੱਖ ਮੰਤਰੀ ਕਿਹੜੇ ਘੁਟਾਲੇ ਜੇਲ੍ਹ ਗਏ ਨੇ? ਇਹ ਸਾਰੇ ਇੱਕ ਪਾਰਟੀ ਦੇ ਨੇਤਾ ਜੇਲ੍ਹ 'ਚ ਨੇ, ਮੰਤਰੀ। ਇਹ ਹਿੰਦੁਸਤਾਨ ਨੇ ਕਦੇ ਇਹੋ ਜਿਹੀ ਬੇਸ਼ਰਮ ਸਰਕਾਰ ਤੇ ਇਹੋ ਜਿਹੀ ਭ੍ਰਸ਼ਟ ਸਰਕਾਰ ਨਹੀਂ ਦੇਖੀ ਜਿਹੜੀ ਜੇਲ੍ਹ 'ਚ ਅੱਧੀ ਸਰਕਾਰ ਬੈਠੀ ਹੋਵੇ, ਜਿਹਦਾ ਮੁੱਖ ਮੰਤਰੀ, ਉਪ ਮੁੱਖ ਮੰਤਰੀ ਜੇਲ੍ਹ 'ਚ ਹੋਵੇ ਤੇ ਬੇਸ਼ਰਮੀ ਨਾਲ ਜੇਲ੍ਹ ਤੋਂ ਸਰਕਾਰ ਚਲਾਵੇ। ਇਹ ਤਾਂ ਸੰਵਿਧਾਨ ਬਣਾਉਣ ਵਾਲੇ ਬਾਬਾ ਸਾਹਿਬ ਅੰਬੇਦਕਰ ਨੇ ਨਹੀਂ ਸੋਚਿਆ ਹੋਣਾ ਕਿ ਇਹੋ ਜਿਹੇ ਬੇਸ਼ਰਮ ਆਦਮੀ ਕਦੇ ਆਏਗਾ ਜਿਹੜਾ ਭ੍ਰਸ਼ਟਾਚਾਰ 'ਚ ਜੇਲ੍ਹ ਜਾਏਗਾ ਪਰ ਉੱਥੋਂ ਸਰਕਾਰ ਚਲਾਏਗਾ। ਹੁਣ ਦੱਸੋ ਸੰਵਿਧਾਨ ਕੀ ਕਰੇਗਾ? ਕੀ ਕਰੇਗਾ ਸੰਵਿਧਾਨ? ਇਹ ਅਨੈਤਿਕ ਨਹੀਂ, ਇਹ ਅਰਾਜਕ ਸਰਕਾਰ ਕਰਨ ਵਾਲੇ, ਅਰਾਜਕਤਾ ਫੈਲਾਉਣ ਵਾਲੇ ਅੱਜ ਅਨੈਤਿਕ ਕੰਮ ਕਰਨ ਤੇ ਵੀ ਆਏ ਨੇ। ਸੋਚ ਕੇ ਸ਼ਰਮ ਆਉਂਦੀ ਹੈ ਇਹੋ ਜਿਹੇ ਬੰਦੇ। ਦੁਰਭਾਗਿਆ ਹੈ ਦਿੱਲੀ ਦੀ ਜਨਤਾ ਦਾ, ਕਿੰਨਾ ਦਰਦ ਹੁੰਦਾ ਉਹਨਾਂ ਦਿੱਲੀ ਦੀ ਜਨਤਾ ਨੂੰ ਜਿਹਨਾਂ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ। ਤੁਸੀਂ ਮੈਨੂੰ ਦੱਸੋ, ਉਹਨਾਂ ਦਾ ਇੱਕੋ ਹੀ ਐਮਪੀ ਸੀ, ਲੋਕ ਸਭਾ ਜਿੱਤਿਆ ਰਿੰਕੂ, ਛੱਡ ਗਿਆ ਕਿਉਂ? ਕਿਉਂਕਿ ਠੱਗਿਆ ਹੋਇਆ ਮਹਿਸੂਸ ਕੀਤਾ ਹੈ ਜੀ, ਕਿ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਇਹ ਅੱਜ ਅਰਵਿੰਦ ਕੇਜਰੀਵਾਲ ਦਾ ਭ੍ਰਸ਼ਟ ਚਿਹਰਾ, ਜਿਹੜਾ ਪੰਜ ਸੌ ਰੁਪਏ ਦੀ ਸ਼ਰਟ ਤੇ ਸੱਤ ਸੌ ਰੁਪਏ ਦੀ ਪੈਂਟ ਤੇ ਵੀਹ ਰੁਪਏ ਦੀ ਜੁੱਤੀ ਪਾ ਕੇ ਚੱਲਦਾ ਸੀ, ਦਸ ਰੁਪਏ ਦਾ ਪੈਨ, ਉਹਨੇ ਆਪਣਾ ਰਹਿਣ ਲਈ ਘਰ ਬਣਾਇਆ ਕਿੰਨੇ ਦਾ? ਪੰਤਾਲੀ ਕਰੋੜ ਦਾ। ਇਹ ਫਿਟਿੰਗਾਂ ਲਗਵਾਈਆਂ ਢਾਈ ਢਾਈ ਤਿੰਨ ਤਿੰਨ ਪਰਦੇ ਲਗਾਏ ਪੰਜ ਪੰਜ ਕਰੋੜ ਦੇ। ਜਿਹੜੀ ਸੀਟ ਤੇ ਬਹਿ ਕੇ ਸਵੇਰੇ ਗੁਸਲਖਾਨੇ ਜਾਂਦੇ ਨੇ, ਉਹ ਕਿੰਨੇ ਦੀ, ਜਰਾ ਪਤਾ ਦੱਸੋ ਤਾਂ ਸਹੀ। ਬਾਹਰ ਕਹਿ ਕੇ ਕਮੀਜ਼ ਮਰੋੜ ਕੇ ਚਲੇ ਜਾਣਾ ਤੇ ਅੰਦਰ ਕਮਰੇ ਬਹਿ ਕੇ ਜਨਤਾ ਨੂੰ ਮਰੋੜਨ ਦਾ ਕੰਮ ਕਰਨਾ ਹੈ। ਇਹ ਚਿਹਰਾ ਬੇਨਕਾਬ ਹੋ ਚੁੱਕਾ ਹੈ। ਜਿਹੜੇ ਕਹਿੰਦੇ ਸੀ ਭ੍ਰਸ਼ਟਾਚਾਰ ਦੇ ਖਿਲਾਫ ਲੜਾਈ ਲੜਨੀ, ਅੱਜ ਭ੍ਰਸ਼ਟ ਸਰਕਾਰ ਚਲਾਉਣ ਦੇ ਚੱਕਰ ਜੇਲ੍ਹ ਬੈਠੇ ਨੇ।
BJP ਦਾ ਮੁਕਾਬਲਾ ਕਿਹਦੇ ਨਾਲ ਆ?
ਜਿਹੜੀ ਵੀ ਆਪੋਜੀਸ਼ਨ ਉਹਦੇ ਨਾਲ ਮੁਕਾਬਲਾ ਹੈ। ਕਿਤੇ ਕਾਂਗਰਸ ਹੈ, ਕਿਤੇ ਆਰਜੇਡੀ ਹੈ, ਕਿਤੇ ਟੀਐਮਸੀ, ਕਿਤੇ ਕੋਈ ਹੈ। ਪਰ ਜਿਹੜੇ ਆਪਣੇ ਆਪ ਨੂੰ ਗਠਬੰਧਨ ਕਹਿੰਦੇ ਸੀ, ਜਿੱਥੇ ਇੱਕ ਪਲੇਟਫਾਰਮ ਤੇ ਕਈ ਠੱਗ ਇਕੱਠੇ ਹੋਏ ਸੀ ਜਿਨ੍ਹਾਂ ਤੇ ਭ੍ਰਸ਼ਟਾਚਾਰ ਦੇ ਆਰੋਪ ਲੱਗੇ, ਕੋਈ ਬੇਲ 'ਚ ਹੈ ਤੇ ਕੋਈ ਜੇਲ੍ਹ 'ਚ ਹੈ, ਉਹਨਾਂ ਦੀ ਵਿਚਾਰਧਾਰਾ ਇੱਕੋ ਜਿਹੀ ਨਹੀਂ ਹੈ। ਉਹ ਕੇਵਲ ਮੋਦੀ ਨਾ ਆਵੇ ਇਹਦੇ ਲਈ ਇਕੱਠੇ ਹੋ ਗਏ ਨੇ। ਲੇਕਿਨ ਹੋਇਆ ਕੀ, ਪੱਛਮੀ ਬੰਗਾਲ 'ਚ ਕਾਂਗਰਸ ਦੇ ਜਿਹੜਾ ਲੀਡਰ ਹੈ ਲੋਕ ਸਭਾ ਦਾ ਅਧੀਰ ਰੰਜਨ ਚੌਧਰੀ, ਉਹ ਫਿਰ ਚੁਣਾਵ ਲੜ ਰਹੇ ਨੇ। ਉਹਨਾਂ ਨੇ ਕਿਹਾ BJP ਨੂੰ ਵੋਟਾਂ ਪਾ ਦਿਓ, ਤ੍ਰਿਣਮੂਲ ਨੂੰ ਵੋਟਾਂ ਨਾ ਪਾਈਓ। ਬਾਕੀ ਜਗ੍ਹਾ ਕੀ ਹੋਇਆ ਪੰਜਾਬ 'ਚ ਮੈਨੂੰ ਦੱਸੋ ਕੀ ਅਕਾਲੀ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੀਆਂ ਲੜ ਰਹੀਆਂ ਨੇ? ਕਾਹਦਾ ਗਠਬੰਧਨ ਹੈ? ਅਲੱਗ-ਅਲੱਗ ਲੜ ਰਹੇ ਨੇ। ਉੱਥੇ ਅਲੱਗ-ਅਲੱਗ ਨੇ। ਉੱਥੇ ਭਗਵੰਤ ਮਾਨ ਕਹਿੰਦਾ ਸਾਰਿਆਂ ਨਾਲੋਂ ਕਰਪਟ ਪਾਰਟੀ ਹੈ, ਤੇ ਦਿੱਲੀ 'ਚ ਸੁਨੀਤਾ ਕੇਜਰੀਵਾਲ ਸੋਨੀਆ ਗਾਂਧੀ ਨੂੰ ਗਲੇ ਲਗਾਉਂਦੀ ਹੈ, ਅਰਵਿੰਦ ਕੇਜਰੀਵਾਲ ਰਾਹੁਲ ਗਾਂਧੀ ਨੇ ਜੱਫੀ ਪਾਉਂਦਾ ਹੈ। ਭਗਵੰਤ ਮਾਨ ਨੂੰ ਪੁੱਛੋ ਜਰਾ ਕਹਾਣੀ ਕੀ ਹੈ। ਮੈਂ ਸਵਾਲ ਇੱਕ ਹੋਰ ਪੁੱਛਦਾ ਤੁਹਾਡੇ ਤੋਂ, ਦਿੱਲੀ 'ਚ ਜਿਹੜਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦਿੱਤੇ, ਅੱਧੀ ਕਾਂਗਰਸ ਦੇ ਅਸਤੀਫੇ ਹੋ ਗਏ, ਚਾਰ ਚਾਰ ਵਾਰ ਦੇ ਐਮਐਲਏ, ਦੋ ਦੋ ਵਾਰ ਦੇ ਮੰਤਰੀ, ਦਸ ਦਸ ਸਾਲ ਰਹੇ ਨੇ, ਦਿੱਲੀ ਪ੍ਰਦੇਸ਼ ਕਾਂਗਰਸ ਦੇ ਅਧਿਅਕਸ਼ ਸਭ ਛੱਡ ਕੇ ਚਲੇ ਗਏ ਨੇ। ਕਿਉਂ ਇਹੋ ਜਿਹੀ ਸਥਿਤੀ ਆਈ ਹੈ? ਕਾਂਗਰਸ ਨੂੰ ਸ਼ਰਮ ਆਉਂਦੀ ਕਿ ਕਿਹਦੇ ਨਾਲ ਹੱਥ ਮਿਲਾਇਆ ਆਮ ਆਦਮੀ ਪਾਰਟੀ ਨਾਲ, ਆਮ ਆਦਮੀ ਨੂੰ ਸ਼ਰਮ ਆਉਂਦੀ ਕਿਹਦੇ ਨਾਲ ਹੱਥ ਮਿਲਾਇਆ ਕਾਂਗਰਸ ਪਾਰਟੀ ਨਾਲ। ਇਹੋ ਜਿਹੀ ਤਾਂ ਹਾਲਤ ਹੈ। ਤੁਸੀਂ ਮੈਨੂੰ ਕਹਿੰਦੇ ਲੜਾਈ ਕਿਹਦੇ ਨਾਲ ਹੈ? ਇਹ ਆਪਣੀ ਲੜਾਈ ਖਤਮ ਕਰਨ ਤਾਂ ਮੈਂ ਲੜਾਂ ਕਿਸੇ ਨਾਲ? BJP ਕਿਹਦੇ ਨਾਲ ਲੜੇ?
ਸੋ BJP ਕਲੀਨ ਸਵੀਪ ਮੰਨ ਰਹੀ ਹੈ।
ਜਨਤਾ ਦੇ ਆਸ਼ੀਰਵਾਦ ਨਾਲ ਪੂਰੀਆਂ ਖੁੱਲ੍ਹ ਕੇ ਵੋਟਾਂ ਪੈਣਗੀਆਂ, ਕਮਲ ਖਿਲੇਗਾ, ਮੋਦੀ ਦੀ ਸਰਕਾਰ ਬਣੇਗੀ।
ਅੱਛਾ ਅਨੁਰਾਗ ਜੀ, ਤੁਸੀਂ ਤੁਹਾਡੇ ਕੋਲ ਸੂਚਨਾ ਤੇ ਪ੍ਰਸਾਰਣ ਮਹਿਕਮਾ ਵੀ ਹੈ ਤੇ ਲੰਮੇ ਸਮੇਂ ਤੋਂ ਇਹ ਵੀ ਦੋਸ਼ ਲੱਗਦੇ ਰਹੇ ਨੇ ਕਿ ਦੇਸ਼ ਦੇ ਵਿੱਚ ਬੋਲਣ ਦੀ ਆਜ਼ਾਦੀ ਹੈ ਜਿਹੜੀ ਉਹ ਦਿਨੋਂ ਦਿਨ ਖਤਮ ਕੀਤੀ ਜਾ ਰਹੀ ਹੈ।
ਮੈਂ ਤੁਹਾਡੇ ਸਾਹਮਣੇ ਬੈਠਾ ਹਾਂ, ਮੈਂ ਤੁਹਾਨੂੰ ਕੋਈ ਸਵਾਲ ਪੁੱਛਿਆ ਇੰਟਰਵਿਊ ਤੋਂ ਪਹਿਲੇ? ਮੈਂ ਅਰਵਿੰਦ ਕੇਜਰੀਵਾਲ ਤਾਂ ਹੈ ਨਹੀਂ ਕਿ ਪੁੱਛਾਂ ਜੀ ਕੀ ਸਵਾਲ ਪੁੱਛਣਾ ਹੈ ਜਾਂ ਕੀ ਏਜੰਡਾ ਲਗਾਉਣਾ ਹੈ। ਤੁਸੀਂ ਜੋ ਸਵਾਲ ਪੁੱਛ ਰਹੇ ਹੋ ਕੌੜੇ ਤੋਂ ਕੌੜਾ, ਮੈਂ ਉਹਦਾ ਸਿੱਧਾ ਸਿੱਧਾ ਜਵਾਬ ਦੇ ਰਿਹਾ। ਇਹ ਫਰੀਡਮ ਆਫ ਪ੍ਰੈਸ ਹੈ। ਅਸੀਂ ਤਾਂ ਉਹ ਹੈ ਜਿਹੜੇ ਜੇਲ੍ਹਾਂ 'ਚ ਗਏ, ਸਾਡੀ ਪਾਰਟੀ ਦੇ ਨੇਤਾ ਲਾਲ ਕ੍ਰਿਸ਼ਨ ਅਡਵਾਨੀ, ਅਟਲ ਬਿਹਾਰੀ ਵਾਜਪੇਈ, ਅਰੁਣ ਜੇਤਲੀ, ਨਰਿੰਦਰ ਮੋਦੀ, ਇਹ ਸਾਰੇ ਜੇਲ੍ਹ 'ਚ ਗਏ ਨੇ ਕਾਂਗਰਸ ਦੀ ਐਮਰਜੈਂਸੀ ਦੇ ਖਿਲਾਫ। ਸਾਡੇ ਸੈਂਕੜੋਂ ਨੇਤਾ ਜੇਲ੍ਹ ਸੀਗੇ। ਮੀਡੀਆ ਦੀ ਆਵਾਜ਼ ਸੁਤੰਤਰ ਰਹੇ, ਉਹਦੇ ਲਈ ਅਸੀਂ ਲੜੇ ਹਾਂ। ਅਸੀਂ ਤਾਂ ਇੱਥੇ ਆ ਕੇ ਜਿਹੜੇ ਛੋਟੇ ਛੋਟੇ ਆਪਣੇ ਪੋਡਕਾਸਟ ਚਲਾਉਂਦੇ ਨੇ, ਕੋਈ ਪੋਰਟਲ ਚਲਾਉਂਦੇ ਨੇ, ਕੋਈ, ਅਸੀਂ ਤਾਂ ਉਹਨਾਂ ਨੂੰ ਖੁੱਲ੍ਹੀ ਆਜ਼ਾਦੀ ਹੈ ਕਿ ਆਪਣੀ ਚਲਾਓ ਬਈ, ਦੇਸ਼ ਨੂੰ ਜਾਣਕਾਰੀ ਦਿਓ, ਲੇਕਿਨ ਕਾਨੂੰਨ ਨਾ ਤੋੜੋ।
ਕਿਸਾਨਾਂ ਦਾ ਲੰਮੇ ਸਮੇਂ ਤੋਂ ਮਸਲਾ ਹੈ ਜਿਹੜਾ, ਪੂਰੇ ਦੇਸ਼ ਦੇ ਕਿਸਾਨਾਂ ਦਾ, ਇਕੱਲੇ ਪੰਜਾਬ ਦੇ ਨਹੀਂ, ਮਤਲਬ ਦੇਸ਼ ਦੇ ਕਿਸਾਨਾਂ ਦਾ ਜਿਹੜੇ ਮਸਲੇ ਨੇ ਉਹ ਹਾਲੇ ਤੱਕ ਪੈਂਡਿੰਗ ਪਏ ਨੇ। ਉਹ ਇਹ ਸਰਕਾਰ ਬਣਨ ਤੋਂ ਬਾਅਦ ਕਿਸਾਨਾਂ ਦੇ ਮਸਲੇ ਹੱਲ ਹੋ ਜਾਣਗੇ ਤਾਂ ਜੋ ਜਿੰਨੇ ਕੁ ਵੀ ਇਹਨਾਂ ਦੇ ਧਰਨੇ ਜਾਂ ਸੰਘਰਸ਼ ਚੱਲ ਰਹੇ ਨੇ ਉਹ ਬੰਦ ਹੋਣ।
ਕੀ ਮਸਲਾ ਹੈ?
ਕਰਜ਼ਾ ਮਾਫੀ ਦਾ ਮਸਲਾ ਹੈ, ਐਮਐਸਪੀ ਦਾ ਮਸਲਾ।
ਕਰਜ਼ਾ ਮਾਫੀ ਤੇ ਐਮਐਸਪੀ ਦੋ।
ਹੂੰ
ਐਮਐਸਪੀ ਕਾਂਗਰਸ ਨੇ ਦਸਾਂ ਸਾਲਾਂ 'ਚ ਕਿੰਨੀ ਖਰੀਦ ਕੀਤੀ? ਸਾਢੇ ਪੰਜ ਲੱਖ ਕਰੋੜ ਦੀ। BJP ਨੇ ਅਠਾਰਾਂ ਲੱਖ ਚਾਲੀ ਹਜ਼ਾਰ ਕਰੋੜ ਦੀ, ਤਿੰਨ ਗੁਣਾ ਜ਼ਿਆਦਾ, ਦੁੱਗਣੇ ਦਾਮ ਦਿੱਤੇ, ਦੁੱਗਣੀ ਖਰੀਦ ਕੀਤੀ।
ਆਪਦਾ ਦੇ ਟਾਈਮ ਤੇ, ਕੋਵਿਡ ਦੇ ਟਾਈਮ ਤੇ ਵੀ ਖਰੀਦ ਕੀਤੀ, ਅੱਜ ਵੀ ਕਰ ਰਹੇ ਹਾਂ। ਮੈਂ ਪੁੱਛਦਾ, ਕਾਂਗਰਸ ਕਹਿੰਦੀ ਸੀ ਜਿਹੜੇ ਸੱਠ ਸਾਲ ਰਾਜ ਕੀਤਾ, ਉਹਨਾਂ ਨੂੰ ਮੈਂ ਪੁੱਛਦਾ ਐਮਐਸਪੀ ਤੇ ਕਾਨੂੰਨ ਕਿਉਂ ਨਹੀਂ ਬਣਾਇਆ? ਇਹ ਭਗਵੰਤ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਸੀਗੇ ਜੇ ਕੇਂਦਰ ਸਰਕਾਰ ਨਹੀਂ ਖਰੀਦੇਗੀ ਤਾਂ ਅਸੀਂ ਖਰੀਦਾਂਗੇ। ਜਵਾਬ ਦਿਓ ਪਬਲਿਕ ਨੂੰ, ਕਿੰਨੇ ਪੈਸੇ ਖਰਚ ਕੀਤੇ ਐਮਐਸਪੀ ਦੀ ਖਰੀਦ ਤੇ ਪੰਜਾਬ ਦੀ ਸਰਕਾਰ ਨੇ? ਕਿੰਨੇ ਪੈਸੇ ਖਰਚ ਕੀਤੇ ਭਾਈ ਸਾਹਿਬ? ਇਹ ਦੇਸ਼ ਦੱਸੋ ਦੇਸ਼ ਨੂੰ, ਜਿਹੜੇ ਧਾਨ ਤੇ ਗੇਹੂੰ ਖਰੀਦਣ ਦਾ ਕੰਮ ਸੀਗਾ ਕਿਉਂ ਨਹੀਂ ਖਰੀਦਿਆ? ਮੋਦੀ ਸਰਕਾਰ ਨੇ ਖਰੀਦਿਆ ਸਾਰਾ। ਕਾਂਗਰਸ ਦੇ ਟਾਈਮ ਤੇ ਸਤਾਈ ਹਜ਼ਾਰ ਛੇ ਸੌ ਬਾਹਠ ਕਰੋੜ ਰੁਪਏ ਦਾ ਬਜਟ ਸੀ ਦੋ ਹਜ਼ਾਰ ਚੌਦਾਂ 'ਚ, ਅੱਜ ਇੱਕ ਲੱਖ ਪੱਚੀ ਹਜ਼ਾਰ ਕਰੋੜ ਦਾ ਦੇਸ਼ ਦਾ ਬਜਟ ਹੈ। ਕਾਂਗਰਸ ਦੇ ਟਾਈਮ ਤੇ ਜ਼ੀਰੋ ਪੈਸਾ ਮਿਲਦਾ ਸੀ ਕਿਸਾਨਾਂ ਨੂੰ ਸੰਮਾਨ ਨਿਧੀ, ਮੋਦੀ ਦੀ ਸਰਕਾਰ 'ਚ ਛੇ ਹਜ਼ਾਰ ਰੁਪਏ ਮਿਲਦਾ ਗਿਆਰਾਂ ਕਰੋੜ ਕਿਸਾਨਾਂ ਨੂੰ ਹਰ ਸਾਲ। ਤਿੰਨ ਲੱਖ ਵੀਹ ਹਜ਼ਾਰ ਕਰੋੜ ਅੱਜ ਤੱਕ ਖਰਚ ਕਰ ਚੁੱਕੇ, ਅਗਲੇ ਪੰਜ ਸਾਲ ਦੀ ਵੀ ਗਰੰਟੀ ਦਿੱਤੀ ਹੈ। ਕਾਂਗਰਸ ਦੇ ਟਾਈਮ ਤੇ ਜ਼ੀਰੋ ਮੁਆਵਜ਼ਾ ਮਿਲਿਆ ਦਸਾਂ ਸਾਲਾਂ 'ਚ, ਅਸੀਂ ਡੇਢ ਲੱਖ ਕਰੋੜ ਦਾ ਮੁਆਵਜ਼ਾ ਦਿੱਤਾ ਹੈ। ਕਾਂਗਰਸ ਦੇ ਟਾਈਮ ਤੇ ਦਲਹਨ ਦਾਲਾਂ ਖਰੀਦੀਆਂ ਕਿੰਨੀ? ਉੱਨੀ ਸੌ ਸੱਠ ਕਰੋੜ ਦੀ, ਅਸੀਂ ਖਰੀਦੀਆਂ ਪਚਵੰਜਾ ਹਜ਼ਾਰ ਕਰੋੜ ਦੀਆਂ। ਕਾਂਗਰਸ ਦੇ ਟਾਈਮ ਤੇ ਬੈਂਕ ਤੋਂ ਦੋ ਹਜ਼ਾਰ ਚੌਦਾਂ 'ਚ ਕਿਸਾਨਾਂ ਨੂੰ ਮਿਲਿਆ ਸੱਤ ਲੱਖ ਕਰੋੜ, ਅਸੀਂ ਦਿੱਤਾ ਵੀਹ ਲੱਖ ਕਰੋੜ ਪਿਛਲੇ ਸਾਲ। ਕੀ ਮੁਕਾਬਲਾ ਹੈ ਜੀ? ਕਿਹੜੀ ਮੰਗ ਹੈ ਕਿਸਾਨ ਦੀ? ਪੂਰੇ ਦੇਸ਼ ਦੇ ਕਿਸਾਨ ਸ਼ਾਂਤ ਬੈਠੇ ਨੇ। ਪੰਜਾਬ ਦੇ ਕਿਸਾਨਾਂ ਨੂੰ ਮੇਰਾ ਅਨੁਰੋਧ ਹੈ, ਕਿਹਦੇ ਲਈ ਆਵਾਜ਼ ਚੱਕ ਰਹੇ ਹੋ? ਕਾਂਗਰਸ ਲਈ ਜਿਹਦੀ ਸੱਠ ਸਾਲ ਸਰਕਾਰ ਰਹੀ, ਕਿਉਂ ਨਹੀਂ ਬਣਾਇਆ ਉਹਨਾਂ ਨੇ ਐਮਐਸਪੀ ਤੇ ਕਾਨੂੰਨ? ਇਹ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਲਈ ਜਿਨ੍ਹਾਂ ਦੀ ਸਰਕਾਰ ਉੱਥੇ ਦੋ ਸਾਲ ਤੋਂ ਹੈ, ਇੱਕ ਰੁਪਈਏ ਦੀ ਖਰੀਦ ਤੁਹਾਡੇ ਤੋਂ ਨਹੀਂ ਕੀਤੀ। ਕਿਹਦੇ ਲਈ ਆਵਾਜ਼ ਚੱਕ ਰਹੇ ਹੋ? ਇਹ ਮੋਦੀ ਦੀ ਸਰਕਾਰ ਹੈ ਜਿਹਨੇ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਵੀ ਲਾਗੂ ਕੀਤੀ, ਕਾਂਗਰਸ ਦੀ ਸਰਕਾਰ ਨੇ ਅੱਠ ਸਾਲ 'ਚ ਨਹੀਂ ਕੀਤੀ। ਜੇ ਅਸੀਂ ਐਮਐਸਪੀ ਤੇ ਖਰੀਦ ਅੱਜ ਵੀ ਕਰ ਰਹੇ, ਦੁੱਗਣੀ ਤੋਂ ਜ਼ਿਆਦਾ ਕਰ ਰਹੇ ਹਾਂ, ਫਿਰ ਪ੍ਰੋਬਲਮ ਕਿੱਥੇ ਹੈ? ਅਸੀਂ ਜਿੰਨੀ ਵਾਰ ਕਿਸਾਨਾਂ ਨੇ ਚਾਹਿਆ ਸਭ ਨਾਲ ਬੈਠ ਕੇ ਮੀਟਿੰਗ ਕੀਤੀ ਹੈ, ਲੇਕਿਨ ਜਿੱਦਾਂ ਚੁਣਾਵ ਆਉਂਦੇ ਨੇ ਉੱਦਾਂ ਧਰਨੇ ਸ਼ੁਰੂ ਹੋ ਜਾਂਦੇ ਨੇ। ਚੁਣਾਵ ਪੰਜਾਬ ਦੇ ਵੀ ਲੜੇ ਇਹਨਾਂ ਚੋਂ ਕਈਆਂ ਨੇ ਬਾਅਦ 'ਚ।
ਪਰ ਜਿੰਨੇ ਵੀ ਹੁਣ ਕਿਸਾਨੀ ਸੰਘਰਸ਼ ਹੈ, ਉਹਨਾਂ ਦੀਆਂ ਮੰਗਾਂ ਹੈ, ਇਹ ਸਰਕਾਰ ਬਣਨ ਤੋਂ ਬਾਅਦ ਤੁਹਾਡੀ ਕੋਸ਼ਿਸ਼ ਹੋਏਗੀ ਕਿ ਹੱਲ ਹੋਣ?
ਅਸੀਂ ਤਾਂ ਗੱਲਬਾਤ ਸਦਾ ਕੀਤੀ, ਬਾਰਾਂ ਬਾਰਾਂ ਵਾਰ ਗੱਲ ਕੀਤੀ। ਪਹਿਲੇ ਚਰਨ 'ਚ ਗਿਆਰਾਂ ਵਾਰੀ ਗੱਲਬਾਤ ਹੋਈ। ਹੁਣ ਜੋ ਦੁਬਾਰਾ ਅਰਜੁਨ ਮੁੰਡਾ ਜੀ, ਪਿਊਸ਼ ਗੋਇਲ ਜੀ ਕਰਦੇ ਰਹੇ, ਤਾਂ ਵੀ ਕਿੰਨੀ ਵਾਰ ਚੰਡੀਗੜ੍ਹ ਆ ਕੇ ਮੀਟਿੰਗਾਂ ਹੋਈਆਂ। ਭਾਰਤੀ ਜਨਤਾ ਪਾਰਟੀ ਤਾਂ ਗੱਲਬਾਤ 'ਚ ਵਿਸ਼ਵਾਸ ਰੱਖਦੀ ਹੈ। ਅਸੀਂ ਤਾਂ ਯੂਕਰੇਨ ਤੇ ਰਸ਼ੀਆ ਨੂੰ ਵੀ ਕਹਿੰਦੇ ਹਾਂ ਕਿ ਵੀ ਲੜਾਈ 'ਚ ਕੁਝ ਨਹੀਂ ਰੱਖਿਆ। This is not the era of war. Table ਤੇ ਬਹਿ ਕੇ ਡਿਸਕਸ ਕਰੋ, ਡਿਬੇਟ ਕਰੋ ਤੇ ਡਿਸਾਈਡ ਕਰੋ। ਅੱਜ ਵੀ ਉਹੀ ਹੋਣਾ, ਕੱਲ ਵੀ ਉਹੀ ਹੋਣਾ ਹੈ।
ਸਪੋਰਟਸ ਦੇ ਮਾਮਲੇ ਦੇ ਵਿੱਚ ਭਾਰਤ ਦੇ ਦੇਸ਼ ਦੀ ਗੱਲ ਕਰ ਲਈਏ, ਕਿਉਂਕਿ ਸਪੋਰਟਸ ਮਹਿਕਮਾ ਵੀ ਤੁਹਾਡੇ ਕੋਲ ਰਿਹਾ ਹੈ, ਸੋ ਸਪੋਰਟਸ ਦੇ ਵਿਭਾਗ ਦੇ ਵਿੱਚ ਅੱਗੇ ਤੁਹਾਡੀਆਂ ਕੀ ਪਲਾਨਿੰਗ ਹੈ?
ਅਸੀਂ ਤਿੰਨ ਗੁਣਾ ਜ਼ਿਆਦਾ ਬਜਟ ਕੀਤਾ ਸਪੋਰਟਸ ਮਹਿਕਮੇ ਦਾ, ਅੱਠ ਸੌ ਚੌਂਹਠ ਕਰੋੜ ਤੋਂ ਵਧਾ ਕੇ ਲਗਭਗ ਤਿੰਨ ਹਜ਼ਾਰ ਕਰੋੜ ਤੋਂ ਉੱਪਰ ਕਰਤਾ ਹੈ। ਖਿਡਾਰੀਆਂ ਨੂੰ ਬੋਰਡਿੰਗ, ਲੌਜਿੰਗ, ਟ੍ਰੇਨਿੰਗ ਸਾਰਾ ਖਰਚਾ ਮੋਦੀ ਸਰਕਾਰ ਸਹਿਨ ਕਰਦੀ ਹੈ। ਇਲੀਟ ਖਿਡਾਰੀ ਨੂੰ ਛੇ ਲੱਖ ਰੁਪਏ, ਉਸ ਤੋਂ ਇਲਾਵਾ ਜੇਬ ਖਰਚ ਅਲੱਗ ਦਿੰਦੀ ਹੈ। ਤਿੰਨ ਹਜ਼ਾਰ ਖਿਡਾਰੀ ਅਲੱਗ ਨੇ ਜਿਨ੍ਹਾਂ ਨੂੰ ਸਾਲ ਦਾ ਛੇ ਲੱਖ ਵੀਹ ਹਜ਼ਾਰ ਰੁਪਇਆ ਆਪਣੀ ਟ੍ਰੇਨਿੰਗ ਲਈ ਮੋਦੀ ਸਰਕਾਰ ਦੀ ਮਦਦ ਤੋਂ ਮਿਲਦਾ ਹੈ। ਤੇਈ ਨੈਸ਼ਨਲ ਸੈਂਟਰ ਆਫ ਐਕਸੀਲੈਂਸ ਬਣਾਤੇ। ਅਸੀਂ ਅੱਜ ਤੱਕ ਦੇ ਸਾਰਿਆਂ ਨਾਲੋਂ ਜ਼ਿਆਦਾ medal Tokyo Olympics, Paralympics, Deaflympics ਜਿੱਤੇ ਨੇ ਤੇ ਕਾਮਨਵੈਲਥ ਗੇਮ 'ਚ ਵੀ ਇਕਾਹਠ ਮੈਡਲ ਜਿੱਤੇ ਤੇ ਏਸ਼ੀਅਨ ਗੇਮ ਤਾਂ ਸੈਂਚਰੀ ਲਗਾਉਣ ਦਾ ਕੰਮ ਇੱਕ ਸੌ ਸੱਤ ਮੈਡਲ ਜਿੱਤ ਕੇ ਵੀ ਅਸੀਂ ਕੀਤਾ ਹੈ।
ਮੈਂ ਸਿਆਸਤ ਤੋਂ ਪਾਸੇ ਹਟ ਕੇ ਕੁਝ ਕੁ ਸਵਾਲ ਪੁੱਛਦਾ, ਕਿਉਂਕਿ ਤੁਹਾਡੇ ਪਰਿਵਾਰ 'ਚ ਸਿਆਸਤ ਚੱਲਦੀ ਰਹੀ ਹੈ। ਪ੍ਰੇਮ ਕੁਮਾਰ ਧੂਮਲ ਜੀ ਉਹ ਵੀ ਇੱਥੇ ਮੁੱਖ ਮੰਤਰੀ ਰਹੇ ਆ ਔਰ ਤੁਸੀਂ ਪੰਜਵੀਂ ਚੋਣ ਲੜ ਰਹੇ ਹੋ। ਸੋ ਤੁਹਾਡੇ ਸਿਆਸੀ ਗੁਰੂ ਕੌਣ ਨੇ?
ਸਿਆਸੀ ਗੁਰੂ ਮੇਰੇ ਪਿਤਾ ਜੀ ਨੇ, ਜਿਨ੍ਹਾਂ ਨੇ ਸਿਆਸਤ 'ਚ ਆਉਣ ਲਈ ਮਨਾ ਕੀਤਾ ਸੀਗਾ,
ਕਿਉਂ ਕੀਤਾ ਸੀ ਮੈਂ?
ਕਿਉਂਕਿ ਮੇਰੇ ਪਿਤਾ ਜੀ ਨੂੰ ਲੱਗਦਾ ਸੀਗਾ ਕਿ ਅਸੀਂ, ਮੈਂ ਕ੍ਰਿਕਟ ਖੇਡਦਾ ਸੀ, ਉਸ ਤੋਂ ਬਾਅਦ ਆਪਣਾ ਕੰਮਕਾਜ ਕਰਨਾ ਸ਼ੁਰੂ ਕੀਤਾ, ਬੜੀ ਛੋਟੀ ਉਮਰ ਤੋਂ ਕੰਮਕਾਜ ਕਰਨਾ ਸ਼ੁਰੂ ਕੀਤਾ। ਉਹਨੂੰ ਲੱਗਦਾ ਸੀ ਉਹਨਾਂ ਨੇ ਕਾਫੀ ਟਾਈਮ ਦਿੱਤਾ ਹੈ, ਉਹਦੇ 'ਚ ਆਪਣਾ ਸਮੇਂ ਲਗਾਉਣ, ਬਟ ਜਿੱਦਾਂ ਰੱਬ ਨੇ ਚਾਹਿਆ ਕਿਤੋਂ ਨਾ ਕਿਤੇ ਘੁੰਮਦੇ ਇੱਥੇ ਆ ਗਏ। ਸਹੀ ਮਾਇਨੇ 'ਚ ਦੱਸਾਂ ਤਾਂ ਅਰੁਣ ਜੇਤਲੀ ਜੀ, ਜਿਨ੍ਹਾਂ ਨੇ ਮੈਨੂੰ ਪਹਿਲਾ ਚੁਣਾਵ ਲੜਨ ਲਈ ਕਿਹਾ ਤੇ ਅਟਲ ਜੀ ਤੇ ਅਡਵਾਨੀ ਜੀ ਦੇ ਆਸ਼ੀਰਵਾਦ ਤੋਂ ਮੈਨੂੰ ਟਿਕਟ ਮਿਲੀ।
ਜੀ,
ਇਹ ਅਰੁਣ ਜੇਤਲੀ ਜੀ ਨੇ ਚਾਹਿਆ ਕਿ ਮੈਂ ਹਿਮਾਚਲ 'ਚ ਬਾਈ ਇਲੈਕਸ਼ਨ ਲੜਾਂ, ਉਦੋਂ ਕਾਂਗਰਸ ਦੀ ਸਰਕਾਰ ਸੀ ਤੇ ਮੈਂ ਲੜਾਂ ਤੇ ਜਿੱਤਾਂ, ਇਹ ਉਹਨਾਂ ਦੀ ਸੋਚ ਸੀਗੀ। ਕਰਦੇ ਕਰਾਂਦੇ ਅੱਜ ਇੱਥੇ ਪੰਜਵਾਂ ਇਲੈਕਸ਼ਨ ਲੜ ਰਹੇ ਨੇ ਚਾਰ ਜਿੱਤਣ ਤੋਂ ਬਾਅਦ।
ਸੰਤੁਸ਼ਟ ਹੋ ਤੁਸੀਂ ਪੂਰੀ ਤਰ੍ਹਾਂ?
ਦੇਖੋ, ਸੰਤੁਸ਼ਟ ਬਿਲਕੁਲ ਹਾਂ, ਕਿਉਂਕਿ ਮੈਂ ਆਪਣਾ ਹੰਡਰਡ ਪਰਸੈਂਟ ਕੰਟਰੀਬਿਊਸ਼ਨ ਦਿੱਤਾ ਹੈ। ਮੈਂ ਉਹ ਕਰਕੇ ਦਿਖਾਇਆ ਜਿਹੜਾ ਪਹਿਲੇ ਸ਼ਾਇਦ ਨਾ ਕਿਸੇ ਨੇ ਸੋਚਿਆ ਸੀ, ਅਸੀਂ ਉਹ ਵੀ ਕਰਕੇ ਦਿਖਾਇਆ। ਪਰ ਸੰਤੁਸ਼ਟ ਤੋਂ ਬਾਅਦ ਇਹ ਨਹੀਂ ਹੁੰਦਾ ਕਿ ਤੁਸੀਂ ਸ਼ਾਂਤੀ ਨਾਲ ਬਹਿ ਗਏ, ਹਾਲੇ ਹੋਰ ਕਰ ਦਿਖਾਉਣ ਦੀ ਇੱਛਾ ਹੈ, ਆਪਣੇ ਹਿਮਾਚਲ ਦਾ ਹੋਰ ਵਿਕਾਸ ਤੇ ਦੇਸ਼ ਲਈ ਹੋਰ ਯੋਗਦਾਨ ਦੇਣ ਦੀ ਇੱਛਾ ਹੈ।
ਸਾਡੇ ਨਾਲ ਜੁੜਨ ਲਈ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨੀ ਦੂਰੋਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ।
ਸ਼ੁਕਰੀਆ, ਸ਼ੁਕਰੀਆ।